ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar. Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੇਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੇਨਾ, ਟੋਨੀ ਟਿਰਕੇਨਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਓਂਕਾਰ ਸਿੰਘ ਫਰੈਜ਼ਨੋ, ਗੁਰਨਾਮ ਸਿੰਘ ਐਂਟੀਲੋਪ, ਜਰਨੈਲ ਸਿੰਘ ਸਿਆਟਲ, ਮਨਦੀਪ ਢਿੱਲੋਂ ਯੂਬਾ ਸਿਟੀ ਤੇ ਲਾਲੀ ਸਿੰਘ ਗਰੇਵਾਲ ਫਰੀਮੌਂਟ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਦੋ ਦਸੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੇ ਮਾਮਲੇ ਤੋਂ। ਕਈ ਪਹਿਲੂਆਂ ਤੋਂ, ਕਈ ਪੱਖਾਂ ਤੋਂ ਦੇਖਿਆ ਜਾ ਸਕਦਾ ਤੇ ਇਹਨਾਂ ਪੱਖਾਂ ਦੇ ਵਿੱਚ ਹੀ ਇੱਕ ਜਿਹੜਾ ਪਹਿਲੂ ਹੈ, ਇੱਕ ਜਿਹੜੀ ਚਰਚਾ ਹੈ, ਉਹ ਇਹ ਤੁਰ ਪਈ ਹੈ ਕਿ ਕੀ ਭਾਜਪਾ ਕੋਈ ਨਵਾਂ ਟਰਾਇਲ ਕਰਨ ਜਾ ਰਹੀ ਹੈ ਜੀ?
ਪ੍ਰਵੀਨ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਦੇ ਉੱਤੇ ਜਦੋਂ ਐਨ ਐਸ ਏ ਲੱਗਦਾ
ਜੀ ਹੂੰ ਹੂੰ
ਤਦ ਕੇਂਦਰ ਤੋਂ ਲੈ ਕੇ ਪੰਜਾਬ ਦੀ ਸੂਬਾ ਸਰਕਾਰ ਤੱਕ ਇਹ ਕਹਿੰਦੀ ਅਸੀਂ ਮਿਲ ਕੇ ਕਾਰਵਾਈ ਕਰ ਰਹੇ ਹਾਂ, ਅਸੀਂ ਮਿਲ ਕੇ ਚੱਲ ਰਹੇ ਹਾਂ।
ਜੀ ਬਿਲਕੁਲ ਬਿਲਕੁਲ
ਅਮਿਤ ਸ਼ਾਹ ਦੇ ਬਿਆਨ ਵੀ ਆਉਂਦੇ ਆ, ਪੰਜਾਬ ਦੇ ਮੁੱਖ ਮੰਤਰੀ ਦੇ, ਗ੍ਰਹਿ ਵਿਭਾਗ ਦੇ ਵੀ ਬਿਆਨ ਆਉਂਦੇ ਆ। ਉਹ ਸਾਰੀ ਕਾਰਵਾਈ ਸਭ ਨੇ ਦੇਖੀ ਕਿ ਡਿਬਰੂਗੜ੍ਹ ਜੇਲ੍ਹ ਕਿਵੇਂ ਹੋਇਆ।
ਹੂੰ ਹੂੰ
ਉਸ ਤੋਂ ਬਾਅਦ ਯੂਏਪੀਏ ਵੀ ਲੱਗਿਆ ਤੇ ਐਨਐਸਏ ਹਟਾਉਣ ਲਈ ਵੀ ਕਈ ਵਾਰ ਸਵਾਲ ਉੱਠੇ ਤੇ ਉਹ ਬਾਰ-ਬਾਰ ਉਹਦਾ ਵਾਧਾ ਵੀ ਹੁੰਦਾ ਰਿਹਾ।
ਹੂੰ
ਹੁਣ ਪਿਛਲੇ ਦਿਨੀ ਅੰਮ੍ਰਿਤਪਾਲ ਸਿੰਘ ਹੋਰੀ ਅਦਾਲਤ ਦਾ ਰੁਖ ਕਰਦੇ ਨੇ। ਪਹਿਲਾਂ ਸੁਪਰੀਮ ਕੋਰਟ, ਸੁਪਰੀਮ ਕੋਰਟ ਕਹਿੰਦੀ ਕਿ ਨਹੀਂ ਹੇਠਲੀ ਅਦਾਲਤ ਜਾਓ, ਉਹ ਹਾਈ ਕੋਰਟ ਆਉਂਦੇ ਨੇ। ਹਾਈ ਕੋਰਟ ਦੇ ਵਿੱਚੋਂ ਪੈਰੋਲ ਦੀ ਅਰਜ਼ੀ ਲਾਉਂਦੇ ਨੇ ਕਿ ਮੈਂ ਬਤੌਰ ਮੈਂਬਰ ਪਾਰਲੀਮੈਂਟ ਚੁਣਿਆ ਹੋਇਆ, ਮੈਂ ਸਹੁੰ ਚੁੱਕੀ ਹੋਈ ਆ, ਮੈਂ ਲੋਕਾਂ ਨੂੰ ਜਵਾਬਦੇਹ ਆ, ਮੇਰਾ ਹੱਕ ਬਣਦਾ, ਮੇਰਾ ਅਧਿਕਾਰ ਬਣਦਾ ਕਿ ਮੈਂ ਸੰਸਦ ਦੇ ਸੈਸ਼ਨ 'ਚ ਸ਼ਿਰਕਤ ਕਰ ਸਕਾਂ, ਹਿੱਸਾ ਲੈ ਸਕਾਂ, ਸੋ ਮੈਨੂੰ ਉਹਦੀ ਮਨਜ਼ੂਰੀ ਦਿੱਤੀ ਜਾਵੇ।
ਹੂੰ ਹੂੰ
ਹੁਣ ਇਸ ਪ੍ਰਕਿਰਿਆ 'ਚ ਅਦਾਲਤ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਪਰੇ ਰੱਖਦਿਆਂ ਪੰਜਾਬ ਸਰਕਾਰ ਨੂੰ ਕਹਿੰਦੇ ਦੱਸੋ ਵੀ ਤੁਹਾਡਾ ਕੀ ਕਹਿਣਾ, ਕਿਉਂਕਿ ਸਹੀ ਮਾਇਨਿਆਂ 'ਚ ਤਾਂ ਇਹ ਹੈ ਕਿ ਜੀ ਕਾਗਜ਼ੀ ਪੱਤਰੀ ਤਾਂ ਸਾਰਾ ਕੁਝ ਕਾਰਵਾਈ ਤਾਂ ਪੰਜਾਬ ਸਰਕਾਰ ਵੱਲੋਂ, ਐਨਐਸਏ ਉਹਨਾਂ ਵੱਲੋਂ ਲੱਗਿਆ,
ਜੀ ਜੀ। ਹੂੰ ਹੂੰ ਹੂੰ
ਤੇ ਪੰਜਾਬ ਸਰਕਾਰ ਅੰਮ੍ਰਿਤਸਰ ਦੇ ਡੀਸੀ ਔਰ ਐਸਐਸਪੀ ਦੇ ਹਵਾਲੇ ਨਾਲ ਨਾ ਕਰ ਦਿੰਦੀ ਹੈ ਕਿ ਨਹੀਂ ਜੀ ਪੈਰੋਲ ਨਹੀਂ ਮਿਲ ਸਕਦੀ ਜੀ, ਇਹ ਤਾਂ ਖਤਰਾ ਹੈ ਜੀ। ਮਤਲਬ ਕਿ ਐਡਵੋਕੇਟ ਜਨਰਲ ਤੱਕ ਇਹ ਕਹਿੰਦੇ ਆ ਕਿ ਜੀ ਇਹਦੇ ਬਿਆਨ ਦੇ ਤਾਂ ਜੀ ਪੰਜਾਬ 'ਚ ਅੱਗ ਲੱਗ ਜੂਗੀ ਜੀ ਜੇ ਇਹਨੇ ਸੰਸਦ 'ਚ ਬੋਲਤਾ।
ਹੂੰ ਹੂੰ
ਬਈ ਸੰਸਦ ਦੇ ਵਿੱਚ ਮਨਜ਼ੂਰੀ ਲੈ ਕੇ, ਵਿਸ਼ਾ ਦੱਸ ਕੇ, ਸਮਾਂ ਹੱਦ 'ਚ ਰਹਿ ਕੇ ਬੋਲਣਾ ਪੈਂਦਾ ਹੈ, ਤੇ ਜੇ ਕਿਸੇ ਦੀ ਗੱਲ ਉਹਨਾਂ ਨੂੰ ਲੱਗਦਾ ਬਾਹਰ ਨਹੀਂ ਜਾਣ ਦੇਣੀ ਤਾਂ ਉਹਦਾ ਮਾਈਕ ਬੰਦ ਹੋ ਜਾਂਦਾ, ਬਹੁਤ ਕੁਛ ਹੈ।
ਹੂੰ
ਤੇ ਦੂਸਰਾ ਅੰਮ੍ਰਿਤਪਾਲ ਦੀ ਧਿਰ ਕਹਿੰਦੀ ਹੈ ਕਿ ਅਸੀਂ ਸਹੁੰ ਚੁੱਕੀ ਹੋਈ ਹੈ, ਹੈਨਾ, ਅਸੀਂ ਉਹ ਸੰਸਦ ਜਾਣਾ ਚਾਹੁੰਦੇ ਹਾਂ, ਰਸੀਦ ਨੂੰ ਮਿਲ ਸਕਦੀ ਹੈ, ਸਾਨੂੰ ਕਿਉਂ ਨਹੀਂ।
ਹੂੰ
ਇਹਦੇ ਹਵਾਲੇ ਨਾਲ ਉਹਨਾਂ ਨੇ ਦੁਬਾਰਾ ਪੈਰੋਲ ਲਈ ਨਵੀਂ ਅਰਜ਼ੀ ਮਤਲਬ ਇਸ ਨੂੰ ਆਧਾਰ ਬਣਾ ਕੇ ਦਾਖਲ ਕਰ ਦਿੱਤੀ।
ਹੂੰ ਜੀ ਜੀ।
ਮਾਣਯੋਗ ਅਦਾਲਤ ਨੇ ਉਹਨਾਂ ਦੇ ਸਵਾਲ ਦੇ ਉੱਤੇ, ਉਹਨਾਂ ਦੇ ਵਕੀਲ ਦੀ ਪਟੀਸ਼ਨ ਦੇ ਉੱਤੇ ਪੰਜਾਬ ਸਰਕਾਰ ਨੂੰ ਪੁੱਛ ਲਿਆ ਵੀ ਕਿ ਤੁਸੀਂ ਡੀਸੀ ਤੇ ਐਸਐਸਪੀ ਦੇ ਕਹਿਣ ਤੇ ਰੱਦ ਤਾਂ ਕਰਤੀ ਪੈਰੋਲ, ਤੁਸੀਂ ਅਰਜ਼ੀ ਰੱਦ ਤਾਂ ਕਰਤੀ, ਪਰ ਉਹਦਾ ਆਧਾਰ ਕੀ ਹੈ, ਤੁਹਾਡੇ ਕੋਲ ਤਰਸ ਆਧਾਰ ਕੀ ਹੈ, ਤੁਸੀਂ ਕਿਸ ਆਧਾਰ ਤੇ ਕਰ ਰਹੇ ਹੋ?
ਹੂੰ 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 ਹੂੰ
ਹੁਣ ਇਹ ਅਜੇ ਪ੍ਰਕਿਰਿਆ ਚੱਲ ਰਹੀ ਹੈ ਕਿ ਇਹਦੇ ਵਿਚਾਲੇ ਅਚਾਨਕ ਰਵਨੀਤ ਬਿੱਟੂ ਪ੍ਰਗਟ ਹੁੰਦੇ ਨੇ।
ਸਹੀ ਹੈ, ਬਿਲਕੁਲ। ਹੂੰ
ਰਵਨੀਤ ਬਿੱਟੂ ਕਹਿੰਦੇ ਵੀ ਕੋਈ ਇਤਰਾਜ਼ ਨਹੀਂ ਜੀ, ਉਹ ਮੈਂਬਰ ਪਾਰਲੀਮੈਂਟ ਹੈ ਜੀ, ਉਹ ਲੋਕਾਂ ਲਈ ਜਵਾਬਦੇਹ ਹੈ ਜੀ, ਉਸ ਨੂੰ ਪੈਰੋਲ ਮਿਲਣੀ ਚਾਹੀਦੀ ਹੈ ਜੀ, ਉਹਦਾ ਅਧਿਕਾਰ ਬਣਦਾ ਜੀ, ਮੈਂ ਤਾਂ ਇਹਦੀ ਪੈਰਵੀ ਕਰਦਾ ਜੀ, ਪੰਜਾਬ ਸਰਕਾਰ ਨੂੰ ਪੈਰੋਲ ਦੇਣੀ ਚਾਹੀਦੀ ਹੈ ਜੀ, ਇਹ ਤਾਂ ਪੰਜਾਬ ਸਰਕਾਰ ਨੇ ਰੋਕ ਲਾਈ ਹੋਈ ਹੈ।
ਹੂੰ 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 ਹੂੰ
ਹੁਣ ਇਹ ਰਵਨੀਤ ਬਿੱਟੂ ਬੋਲ ਰਿਹਾ ਕਿ ਭਾਜਪਾ ਦਾ ਮੰਤਰੀ ਬੋਲ ਰਿਹਾ ਕਿ ਭਾਰਤੀ ਜਨਤਾ ਪਾਰਟੀ ਬੋਲ ਰਹੀ ਹੈ, ਕਿ ਉਹਨਾਂ ਦਾ ਹਾਈ ਕਮਾਂਡ ਬੋਲ ਰਿਹਾ, ਬੋਲ ਕੌਣ ਰਿਹਾ?
ਹੂੰ ਸਹੀ ਹੈ।
ਸਵਾਲ।
ਹੂੰ
ਜੇ ਤਾਂ ਰਵਨੀਤ ਬਿੱਟੂ ਦੀ ਨਿੱਜੀ ਰਾਏ ਹੈ, ਹੈਨਾ, ਫਿਰ ਉਸ ਦੇ ਨਾਲ ਉਹਦੀ ਹਾਈ ਕਮਾਂਡ ਸਹਿਮਤ ਹੈ ਕਿ ਨਹੀਂ ਹੈ?
ਹੂੰ ਹੂੰ
ਜੇ ਇਹ ਹਾਈ ਕਮਾਂਡ ਦੀ ਰਾਏ ਹੈ ਤਾਂ ਕੀ ਜਿਹੜੀ ਦੋ ਦਿਨ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਦੀ ਚਰਚਾ ਤੁਰੀ ਹੈ, ਉਸ ਦੇ ਪੈਰਲ ਅਜੇ ਵੀ ਕੋਈ ਨਵਾਂ ਟੈਸਟ ਕਰਕੇ ਦੇਖਣਾ ਚਾਹੁੰਦੀ ਹੈ ਭਾਜਪਾ?
ਹੂੰ ਹੂੰ ਹੂੰ
ਕੀ ਉਸ ਨੂੰ ਸੱਚਮੁੱਚ ਅੰਮ੍ਰਿਤਪਾਲ ਦੇ ਅਧਿਕਾਰਾਂ ਦਾ, ਇੱਕ ਚੁਣੇ ਨੁਮਾਇੰਦੇ ਦੇ ਅਧਿਕਾਰਾਂ ਦਾ ਫਿਕਰ ਹੈ?
ਹੂੰ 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 ਸਹੀ ਹੈ।
ਉਹਨਾਂ ਨੂੰ ਖਡੂਰ ਸਾਹਿਬ ਹਲਕੇ ਦੇ ਵੋਟਰਾਂ ਦਾ ਫਿਕਰ ਹੈ?
ਹੂੰ ਹੂੰ
ਉਹਨਾਂ ਨੂੰ ਉਹਨਾਂ ਨੂੰ ਬਣਦੀ ਜਿਹੜੀ ਗ੍ਰਾਂਟ ਦਸ ਦਸ ਕਰੋੜ ਸਾਲ ਦੀ ਮਿਲਣੀ ਹੁੰਦੀ ਹੈ ਉਹਦਾ ਫਿਕਰ ਹੈ? ਕਿਸ ਗੱਲ ਦਾ ਫਿਕਰ ਹੈ? ਜਾਂ ਉਹਨਾਂ ਨੂੰ ਪੰਜਾਬ ਦੇ ਵਿੱਚ ਆਪਣਾ ਵੋਟ ਬੈਂਕ ਇਕੱਠਾ ਕਰਕੇ ਦੂਆ ਵੋਟ ਬੈਂਕ ਖਿਲਾਰਨ ਦੀ ਰਾਜਨੀਤੀ ਵਾਲਾ ਪੈਂਤੜਾ ਹੈ?
ਜੀ। ਹੂੰ ਹੂੰ
ਇੱਕ ਪਾਸੇ ਤਾਂ ਇੰਜ ਲੱਗਦਾ ਕਿ ਜਿਵੇਂ BJP ਦੀ ਇੱਛਾ ਹੋਵੇ ਕਿ ਜੇ ਅੰਮ੍ਰਿਤਪਾਲ ਵਾਲਾ Akali Dal ਹੋਰ ਉੱਭਰਦਾ ਤਾਂ ਪੰਥਕ ਵੋਟ ਹੋਰ ਵੰਡੀ ਜਾਂਦੀ ਹੈ, ਸ਼ਾਇਦ ਸਾਡਾ ਰਾਹ ਹੋਰ ਆਸਾਨ ਹੋ ਜਾਵੇ।
ਹੂੰ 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 ਹੂੰ
ਕੀ ਉਹ ਇਸ ਪਿੱਚ ਤੇ ਖੇਡਣਾ ਚਾਹੁੰਦੀ ਹੈ?
ਸਹੀ।
ਕੀ ਉਹ ਪੰਜਾਬ ਪ੍ਰਤੀ ਜਿਹੜਾ ਆਪਾਂ ਲਗਾਤਾਰ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਉਹਦਾ ਰੁੱਖ ਬਦਲ ਰਿਹਾ, ਕੀ ਉਸ ਰੁੱਖ ਚੋਂ ਬਦਲਿਆ ਰੁੱਖ ਹੈ?
ਹੂੰ
ਕੀ ਇਹ ਨਰਮੀ ਵਾਲਾ ਪੰਜਾਬ ਪ੍ਰਤੀ ਹੈ?
ਜਾਂ ਇਹ ਅਕਾਲੀ BJP ਗੱਠਜੋੜ ਤੋਂ ਪਹਿਲਾਂ ਇੱਕ ਨਵਾਂ ਟਰਾਇਲ ਹੈ ਹੋਰ, ਕਿ ਅਜੇ ਇੱਕ ਵਾਰ ਹੋਰ ਟੈਸਟ ਕਰਕੇ ਦੇਖ ਲਈਏ। ਕਦੇ ਅਸੀਂ ਢੀਂਡਸਿਆਂ ਨੂੰ ਟੈਸਟ ਕਰਕੇ ਦੇਖ ਲਿਆ, ਕਦੇ ਅਸੀਂ ਪੁਨਰ ਸੁਰਜੀਤ Akali Dal ਨੂੰ ਟੈਸਟ ਕਰਕੇ ਦੇਖ ਲਿਆ, ਹੁਣ ਅੰਮ੍ਰਿਤਪਾਲ ਦੇ ਦਲ ਨੂੰ ਵੀ ਇੱਕ ਵਾਰ ਨਵੇਂ ਸਿਰੋਂ ਟੈਸਟ ਕਰਕੇ ਦੇਖ ਲਈਏ ਕੀ ਉਹ ਪ੍ਰਕਿਰਿਆ।
ਸਹੀ ਸਹੀ। ਹੂੰ
ਸੋ ਜਾਂ ਮਤਲਬ ਕਿ ਅੰਮ੍ਰਿਤਪਾਲ ਤੇ ਉਹਦੀ ਧਿਰ ਦੇ ਉੱਤੇ ਇਹ ਅਹਿਸਾਨ ਜਤਾ ਕੇ ਹੈ ਉਹਨਾਂ ਨੂੰ ਸਰਕਾਰੀ ਤੰਤਰ ਜੰਤਰ 'ਚ ਵਰਤਣ ਦੀ ਪ੍ਰਕਿਰਿਆ ਵੱਲ ਵਧ ਰਹੀ ਹੈ ਭਾਜਪਾ।
ਹੂੰ
ਕਿਹੜੇ ਤਰੀਕੇ ਨਾਲ ਜਾਣਾ ਚਾਹੁੰਦੀ ਹੈ ਪੰਜਾਬ 'ਚ?
ਹੂੰ
ਕਿਉਂਕਿ ਉਹਦਾ ਕੋਈ ਵੀ ਫੈਸਲਾ, ਕੋਈ ਵੀ ਦਿਸ਼ਾ ਲੋਕਾਂ ਨੂੰ ਸ਼ੱਕੀ ਬਣਾਉਂਦੀ ਹੈ ਕਿ ਇਹਦੇ ਪਿੱਛੇ ਇਹਨਾਂ ਦੀ ਕੋਈ ਮਨਸ਼ਾ ਹੁੰਦੀ ਹੈ, ਉਹ ਤੋਂ ਬਿਨਾਂ ਮਨਸ਼ਾ ਤੋਂ ਇਹ ਕੰਮ ਨਹੀਂ ਕਰਦੇ।
ਹੂੰ ਹੂੰ
ਸੋ ਬਿੱਟੂ ਕਿਸ ਮਨਸ਼ਾ ਨਾਲ ਬੋਲ ਰਿਹਾ? ਉਹ ਆਪਣੀ ਮਨਸ਼ਾ ਨਾਲ ਬੋਲ ਰਿਹਾ ਕਿ ਆਪਣੀ ਪਾਰਟੀ ਦੀ ਮਨਸ਼ਾ ਨਾਲ ਬੋਲ ਰਿਹਾ?
ਸਹੀ। ਹੂੰ
ਉਹਦੇ ਵਿੱਚ ਪੰਜਾਬ ਪ੍ਰਤੀ ਉਹਨਾਂ ਦੀ ਮਨਸ਼ਾ ਕੀ ਹੈ, ਪੰਜਾਬ ਵਾਸੀਆਂ ਪ੍ਰਤੀ ਮਨਸ਼ਾ ਕੀ ਹੈ, ਅਜੇ ਸਮਝਣਾ ਬਾਕੀ ਹੈ। ਅਜੇ ਉਹਨਾਂ ਨੇ ਇੱਕ ਮੈਨੂੰ ਲੱਗਦਾ ਨਵਾਂ ਦਾਅ ਖੇਡਿਆ, ਜਦੋਂ ਕਿ ਸਾਰਿਆਂ ਨੂੰ ਪਤਾ ਕਿ ਤੁਹਾਡੇ ਕਹੇ ਤੇ ਹੀ ਪੈਰੋਲ ਹਟ ਮਿਲਣੀ ਹੈ, ਤੁਹਾਡੇ ਕਹੇ ਤੇ ਹੀ ਐਨ ਐਸ ਏ ਹਟਣਾ ਹੈ, ਪੰਜਾਬ ਸਰਕਾਰ ਤੁਹਾਡੇ ਕਹੇ ਤੇ ਹੀ ਚੱਲਦੀ ਹੈ।
ਹੂੰ ਕਹੇ ਤੇ ਹੀ ਸਹੀ ਸਹੀ ਸਹੀ।
ਹੈ ਇਧਰ ਮੀਡੀਆ 'ਚ ਬੋਲਣ ਦੀ ਬਜਾਏ ਸਰਕਾਰ ਨੂੰ ਕਹਿ ਲਓ।
ਹੂੰ ਸਹੀ, ਬਿਲਕੁਲ।
ਇਸ ਲਈ ਇਹ ਕਾਫੀ ਪਹਿਲੂ ਖੜੇ ਹੋ ਗਏ ਬਿੱਟੂ ਦੇ ਇਸ ਬੋਲਾਂ ਨਾਲ ਕਿ ਕਿਹੜਾ ਨਵਾਂ ਟ੍ਰਾਇਲ ਕਰਕੇ ਦੇਖ ਰਹੀ ਹੈ ਭਾਜਪਾ ਪੰਜਾਬ 'ਚ।
ਹੂੰ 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 ਜੀ ਬਿਲਕੁਲ ਬਿਲਕੁਲ ਸਹੀ ਸ਼ਰਮਾ ਜੀ, ਤੁਹਾਡੀ ਗੱਲ ਬਹੁਤ ਵਾਜਬ ਦਲੀਲਾਂ ਦੇ ਨਾਲ ਤੁਸੀਂ ਇਹਨੂੰ ਘੋਖ ਪੜਤਾਲ ਕੀਤੀ ਹੈ। ਤੇ ਜਿਸ ਪਾਰਟੀ ਦੀ ਬੁਨਿਆਦ ਹੀ ਇਸ ਗੱਲ ਤੇ ਖੜੀ ਹੋਵੇ ਕਿ ਅਸੀਂ ਇਹਨਾਂ ਚੀਜ਼ਾਂ ਦਾ ਵਿਰੋਧ ਕਰਨਾ ਹੈ ਔਰ ਉਸ ਵਿਰੋਧ ਦੇ ਵਿੱਚੋਂ ਹੀ ਸਿਆਸਤ ਉਹਨਾਂ ਦੀ ਉਪਜੀ ਹੋਵੇ, ਉਹ ਸਿਆਸਤ ਦਾ ਨੈਰੇਟਿਵ ਚੱਲਦਾ ਹੋਵੇ, ਤੇ ਜਦੋਂ ਉਹ ਪਰਸਪਰ ਇੱਕ ਆਪਾ ਵਿਰੋਧੀ ਸਟੈਂਡ ਲੈਂਦਾ ਤੇ ਫਿਰ ਉਹ ਕਈ ਚੀਜ਼ਾਂ ਪਹਿਲੂਆਂ ਤੋਂ ਦੇਖਣੀਆਂ ਪੈਂਦੀਆਂ ਨੇ, ਕਈ ਪਹਿਲੂਆਂ ਤੋਂ ਕਿ ਕੀ ਨਵੇਂ ਟੈਸਟ ਨੇ, ਕੀ ਨਵੇਂ ਫਾਰਮੂਲੇ ਨੇ, ਕਿਹੜੀਆਂ ਚੀਜ਼ਾਂ ਤੇ ਕੰਮ ਹੋ ਰਿਹਾ। ਅਗਲੀ ਗੱਲ ਕਰੀਏ ਅਕਾਲੀ ਭਾਜਪਾ ਗੱਠਜੋੜ ਦੀ। ਕੈਪਟਨ ਅਮਰਿੰਦਰ ਸਿੰਘ ਦੀ ਇੰਟਰਵਿਊ ਦੇ ਬਾਅਦ ਜਦੋਂ ਆਪਾਂ ਗੱਲ ਵੀ ਕੀਤੀ ਸੀ ਕਿ ਕੀ ਉਹ ਅਡਵਾਨੀ ਬਣ ਕੇ ਰਹਿਣਾ ਨਹੀਂ ਚਾਹੁੰਦੇ ਕਿ ਭਾਜਪਾ ਦੇ ਵਿੱਚ, ਇਹਦੇ ਨਾਲ ਨਾਲ ਚਰਚਾ ਚੱਲੀ, ਖਾਸੀ ਚਰਚਾ ਚੱਲੀ ਹੈ। ਸਵਾਲ ਪੈਦਾ ਇਹ ਹੋ ਗਿਆ ਕਿ ਅਕਾਲੀ ਭਾਜਪਾ ਗੱਠਜੋੜ ਜੇਕਰ ਹੋਵੇਗਾ ਤੇ ਕਿਸ ਨੂੰ ਪੁੱਛ ਕੇ ਹੋਊਗਾ ਜੀ?
ਪ੍ਰਵੀਨ ਜੀ, ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਤੇ ਮੀਡੀਆ ਦੇ ਘਰਾਂ ਦੇ ਅੰਦਰ, ਦਰਾਂ ਦੇ ਅੰਦਰ ਖਾਸੀ ਚਰਚਾ ਹੈ ਕੈਪਟਨ ਅਮਰਿੰਦਰ ਦੀ ਇੰਟਰਵਿਊ ਦੀ।
ਜੀ ਜੀ। ਹੂੰ ਹੂੰ
ਉਸ ਇੰਟਰਵਿਊ ਨੇ ਅਕਾਲੀ ਭਾਜਪਾ ਨੂੰ ਸੈਂਟਰ ਸਟੇਜ 'ਚ ਲਿਆ ਕੇ ਗੱਠਜੋੜ ਦੀ ਚਰਚਾ ਨੂੰ ਸਿਖਰ ਤੇ ਪਹੁੰਚਾ ਦਿੱਤਾ। ਬਾਕੀ ਗੱਲਾਂ ਕਈਆਂ ਅਜੇ ਦਰਕਨਾਰ ਹੋ ਰਹੀਆਂ। ਉਹਨਾਂ ਨੇ ਕਿੰਨੇ ਹੀ ਸਵਾਲ BJP ਤੇ ਖੜੇ ਕੀਤੇ ਆ, ਉਹਨਾਂ ਦੇ ਢੰਗ ਤਰੀਕੇ ਤੇ ਖੜੇ ਕੀਤੇ ਆ, ਸੂਬਿਆਂ ਨੂੰ ਹੱਕਾਂ ਨੂੰ ਲੈ ਕੇ ਖੜੇ ਕੀਤੇ ਆ, ਉਹ ਸਾਰੇ ਤਾਂ ਹੋ ਗਏ ਦਰਕਨਾਰ।
ਹੂੰ ਹੂੰ ਹੂੰ
ਸਭ ਤੋਂ ਵੱਡਾ ਮੁੱਦਾ ਚੱਲ ਰਿਹਾ ਅਕਾਲੀ ਭਾਜਪਾ ਗੱਠਜੋੜ।
ਹੂੰ
ਇਸ ਗੱਠਜੋੜ ਦੇ ਦਰਮਿਆਨ ਸਭ ਨੂੰ ਚੇਤੇ ਹੋਊਗਾ ਕਿਸੇ ਸਮੇਂ ਜਾਖੜ ਵੀ ਪੈਰਵੀ ਕਰਦੇ ਰਹੇ ਨੇ ਇਸ ਗੱਠਜੋੜ ਦੀ, ਭਾਜਪਾ ਦੇ ਪ੍ਰਧਾਨ ਹੁੰਦਿਆਂ ਵੀ ਉਹ ਅਕਾਲੀ ਭਾਜਪਾ ਗੱਠਜੋੜ ਦੀ ਪੈਰਵੀ ਕਰਦੇ ਰਹੇ।
ਹੂੰ ਹੂੰ ਸਹੀ
ਤੇ ਹੁਣ ਜਿੱਦਾਂ ਹੀ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਤਾਂ ਉਸੇ ਕਤਾਰ 'ਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਖੜੀ ਨਜ਼ਰ ਆਈ।
ਕਰਦੇ ਰਹੇ। ਹੂੰ ਹੂੰ ਹੂੰ
ਉਹ ਕਹਿੰਦੀ ਜੀ ਬਿਲਕੁਲ ਹੋ ਜਾਣਾ ਚਾਹੀਦਾ ਜੀ, ਗੱਠਜੋੜ ਬਹੁਤ ਜ਼ਰੂਰੀ ਹੈ ਜੀ, ਅਸੀਂ ਤਾਂ ਪੰਜਾਬ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਕਰਾਂਗੇ, ਜੇ ਪੰਜਾਬ ਵਾਲੇ ਮੁੱਦਿਆਂ ਤੇ ਆਉਂਦੀ ਹੈ ਜੀ BJP.
ਹੂੰ
ਪਹਿਲਾਂ ਪੰਜਾਬ ਦੇ ਮੁੱਦੇ ਨਹੀਂ ਜਿੱਤੇ ਇੰਨੀ ਦੇਰ ਗੱਠਜੋੜ ਰਹੇ,
ਹੂੰ ਸਹੀ ਹੈ।
ਹੁਣ ਕਿਉਂ ਚੇਤੇ ਆਉਣ ਲੱਗ ਪਏ?
ਹੂੰ
ਮੈਂ ਕਹਿੰਦੀ ਚਾਰ ਸਾਲ ਦਾ ਪਿਆ ਸੀ ਅਜੇ ਮੇਰੇ ਕੋਲ ਮੰਤਰੀ ਦਾ ਅਹੁਦਾ, ਮੈਂ ਛੱਡ ਕੇ ਪਰੇ ਮਾਰਿਆ ਪੰਜਾਬ ਦੇ ਹਿੱਤਾਂ ਲਈ। ਬੀਬੀ ਜੀ ਕਿਹਨੇ ਛੱਡਿਆ?
ਹੂੰ ਹੂੰ
ਪੰਜਾਬ ਨੇ ਛਡਾਇਆ। ਤੁਸੀਂ ਕਿੱਥੇ ਆਉਣਾ ਚਾਹੁੰਦੇ ਸੀ ਗੱਠਜੋੜ ਛੱਡ ਕੇ?
ਸਹੀ ਹੈ।
ਤੇ ਤੁਸੀਂ ਤਾਂ ਉਹ ਤੋਂ ਬਾਅਦ ਵੀ ਸਾਰਾ ਦਲ ਤਰਲੋ ਮੱਛੀ ਹੈ ਕਿ ਕਿਸ ਤਰ੍ਹਾਂ ਗੱਠਜੋੜ ਹੋ ਜਵੇ। ਪਰ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਜਿਵੇਂ Akali Dal ਬਾਦਲ ਤੇ ਲੜਿਆ, ਜਿਵੇਂ ਸੱਤਾ ਨੂੰ ਸਿਸਟਮ ਨੂੰ ਚੁਣੌਤੀ ਦਿੱਤੀ, ਤੇ ਉਹਦੇ ਵਿੱਚੋਂ ਲੱਗਿਆ ਕਿ Akali Dal ਦਾ ਵਜਨ ਵਧਿਆ, BJP ਨੇੜੇ ਆਉਣਾ ਚਾਹੇਗੀ ਹੁਣ।
ਹੂੰ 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 ਹੂੰ
ਤੇ ਉਸ ਤੋਂ ਬਾਅਦ Akali Dal ਦੀ ਸ਼ਿਕਾਇਤਾਂ ਤੇ ਚੋਣ ਕਮਿਸ਼ਨ ਡੀਜੀਪੀ ਤੱਕ ਨੂੰ ਤਲਬ ਕਰਦਾ ਹੈ, ਐਸਐਸਪੀ ਤੋਂ ਲੈ ਕੇ ਦੋ ਡੀਐਸਪੀ ਦੇ ਉੱਤੇ ਕਾਰਵਾਈ ਹੋ ਜਾਂਦੀ ਆ, ਹੈਨਾ।
ਹੂੰ ਹੂੰ
ਕੰਚਨਪ੍ਰੀਤ ਬਾਹਰ ਆ ਕੇ ਮਤਲਬ ਇੱਕ ਨਵੇਂ ਰੂਪ 'ਚ ਨਜ਼ਰ ਆਉਂਦੀ ਆ। ਸੋ ਇਹ ਸਾਰਾ ਕੁਝ ਇੰਜ ਲੱਗ ਰਿਹਾ ਕਿ ਜਿਵੇਂ ਮਤਲਬ ਕਿ BJP ਇਹਨਾਂ ਦੇ ਨਾਲ ਮਿਲ ਕੇ ਕੱਲ ਰਹੀ ਕੰਮ ਕਰਨ ਲੱਗ ਪਈ ਹੋਵੇ, ਚੋਣ ਕਮਿਸ਼ਨ ਮਿਲ ਕੇ ਕੰਮ ਕਰਨ ਲੱਗ ਪਿਆ ਹੋਵੇ।
ਹੂੰ ਸਹੀ ਸਹੀ ਸਹੀ।
ਸੋ ਇਹਨੇ ਵੀ ਸੰਕੇਤ ਪੈਦਾ ਕੀਤੇ। ਪਰ ਉਸ ਤੋਂ ਬਾਅਦ ਕੈਪਟਨ ਵਾਲੀ ਹੀ ਬੋਲੀ ਜਦੋਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਬੋਲੀ ਕਿ ਕੱਲਿਆਂ ਤਾਂ ਇਹ ਪੰਦਰਾਂ ਸਾਲ ਭੁੱਲ ਜਾਣ, ਜਿਵੇਂ ਕੈਪਟਨ ਸਾਹਿਬ ਕਹਿ ਰਹੇ ਨੇ, ਉਹਨਾਂ ਕੋਲ ਤਜਰਬਾ ਹੈ, ਹੈ ਨਾ, ਇਹ ਤਾਂ ਗੱਠਜੋੜ ਨਾਲੇ ਆ ਸਕਦੇ ਨੇ, ਉਹ ਪੰਜਾਬ ਦੇ ਮੁੱਦਿਆਂ ਤੇ ਆ ਕੇ ਆਉਣਾ ਪਊਗਾ, ਅਸੀਂ ਤਿਆਰ ਹਾਂ ਫਿਰ ਤਾਂ।
ਹੂੰ ਹੂੰ
ਹੁਣ ਇਹ ਤੋਂ ਬਾਅਦ ਸੁਰਜੀਤ ਕੁਮਾਰ ਜਿਆਣੀ ਕਹਿੰਦਾ ਐ ਨਹੀਂ ਹੋਣਾ ਜੀ ਗੱਠਜੋੜ, ਅਸ਼ਵਨੀ ਸ਼ਰਮਾ ਕਹਿੰਦਾ ਜੀ ਕੈਪਟਨ ਅਮਰਿੰਦਰ ਸਿੰਘ ਸਾਡੇ ਸਤਿਕਾਰਤ ਵੱਡੇ ਲੀਡਰ ਨੇ, ਪਰ ਇਹ ਉਹਨਾਂ ਦੇ ਨਿੱਜੀ ਬਿਆਨ ਨੇ ਜੀ, ਤੇ ਹਰਸਿਮਰਤ ਸਾਡੀ ਵੱਡੀ ਭੈਣ ਹੈ ਜੀ, ਪਰ ਉਹ ਭਵਿੱਖਬਾਣੀ ਕਦ ਕਰਨ ਲੱਗ ਪਈ ਜੀ, ਉਹਨੂੰ ਕੀ ਪਤਾ ਕਿ ਸਾਡੀ ਸਰਕਾਰ ਕਦੋਂ ਆਉਣੀ ਕਦੋਂ ਨਹੀਂ ਆਉਣੀ, ਅਸੀਂ ਤਾਂ ਇੱਕ ਸੌ ਸਤਾਰਾਂ ਦੀ ਤਿਆਰੀ ਕਰੀ ਬੈਠੇ ਹਾਂ, ਇਕੱਲਿਆਂ ਲੜਾਂਗੇ।
ਹੂੰ ਹੂੰ ਹੂੰ
ਬਿਲਕੁਲ ਜੀ, ਜਦੋਂ ਤੱਕ ਕਿਸੇ ਦਾ ਗੱਠਜੋੜ ਨਹੀਂ ਹੁੰਦਾ ਉਹ ਸਾਰੀਆਂ ਸੀਟਾਂ ਤੇ ਤਿਆਰੀ ਕਰਕੇ ਰੱਖਦਾ।
ਹੂੰ ਹੂੰ ਹੂੰ
ਪਰ ਅਮਰਿੰਦਰ ਸਿੰਘ ਕਹਿੰਦਾ ਤਈਆਂ ਤੋਂ ਵੱਧ ਬਾਕੀ ਸੀਟਾਂ ਤੁਹਾਡੇ ਕੋਲ ਵਰਕਰ ਕਿੱਥੇ ਨੇ ਅਜੇ ਤਾਂ, ਲੀਡਰ ਤਾਂ ਬਹੁਤ ਦੂਰ ਦੀ ਗੱਲ ਹੈ, ਤੁਸੀਂ ਲੀਡਰ ਤਾਂ ਸਾਰੇ ਦੂਆਂ ਪਾਰਟੀਆਂ ਦੇ ਚੱਕੇ ਹੋਏ ਨੇ, ਤੇ ਫਿਰ ਉਹਨਾਂ ਦੇ ਸਾਰੇ ਹੀ ਲੜਨਾ।
ਹੂੰ ਹੂੰ ਸਹੀ।
ਸੋ ਇਸ ਲਈ ਇਹ ਸਾਰੇ ਸਵਾਲਾਂ ਦੇ ਵਿਚਾਲੇ ਹੁਣ ਸਵਾਲ ਇਹ ਹੈ ਕਿ ਜੇ ਗੱਠਜੋੜ ਹੋਊਗਾ ਤਾਂ ਕਦੋਂ ਹੋਊਗਾ?
ਹੂੰ ਜੀ ਜੀ ਹੂੰ ਹੂੰ ਹੂੰ
ਸਾਲ ਰਹਿ ਗਿਆ ਚੋਣਾਂ। ਮੰਨਿਆ ਜਾ ਰਿਹਾ ਕਿ ਮਾਰਚ ਅਪ੍ਰੈਲ 'ਚ ਗੱਠਜੋੜ ਪ੍ਰਵਾਨ ਚੜ ਜਾਣਾ।
ਜੀ ਸਹੀ ਹੈ।
BJP ਜਿਹੜੀ ਬੜਾ ਭਾਈ ਬਣਨਾ ਚਾਹੁੰਦੀ ਸੀ, ਹੁਣ ਬਰਾਬਰੀ ਤੇ ਜਾਂ ਪੰਜ ਚਾਰ ਸੀਟਾਂ ਘੱਟ ਤੇ ਵੀ ਮੰਨਣ ਨੂੰ ਤਿਆਰ ਹੈ।
ਹੂੰ
ਤੇ ਇਹ ਚਾਲੀ ਤੋਂ ਪੰਜਾਹ ਸੀਟਾਂ ਦੇ ਵਿਚਾਲੇ BJP ਚੋਣ ਲੜਨ ਦੀ ਕਵਾਇਦ 'ਚ ਮਨ ਬਣਾ ਕੇ ਬੈਠ ਗਈ ਹੈ ਕਿ ਆਪਾਂ ਤਈਆਂ ਤੋਂ ਚਾਲੀ ਤੱਕ ਜਾਣਾ ਤੇ ਜ਼ੋਰ ਮਾਰਨਾ ਪੰਜਾਹ ਤੱਕ ਲਈ, ਜੇ ਇੱਥੇ ਕਿਤੇ ਗੱਲ ਬਣ ਗਈ ਅਸੀਂ ਤਿਆਰ।
ਠੀਕ ਹੈ। ਅੱਛਾ। ਹੂੰ
ਪਰ ਜਿਹੜੀ ਪੰਜਾਬ BJP ਦੀ ਲੀਡਰਸ਼ਿਪ, ਚਾਹੇ ਸੁਰਜੀਤ ਕੁਮਾਰ ਜਿਆਣੀ ਹੋਵੇ ਤੇ ਚਾਹੇ ਅਸ਼ਵਨੀ ਸ਼ਰਮਾ, ਉਹ ਕਿਸ ਟੋਨ ਚੋਂ ਬੋਲ ਰਹੇ ਨੇ?
ਜੀ।
ਕੀ ਉਹਨਾਂ ਨੂੰ ਪੁੱਛਣਾ ਵੀ ਹੈ ਕਿਸੇ ਨੇ ਜਿੱਦਣ ਗੱਠਜੋੜ ਕਰਨਾ? ਉਹਨਾਂ ਨੂੰ ਤਾਂ ਛੱਡੋ, ਕਿਸੇ ਨੇ ਜਾਖੜ ਨੂੰ, ਕੈਪਟਨ ਨੂੰ, ਬਿੱਟੂ ਤੱਕ ਨੂੰ ਨਹੀਂ ਪੁੱਛਣਾ।
ਨਹੀਂ ਪੁੱਛਣਾ, ਸਹੀ ਹੈ। ਹੂੰ
ਫੈਸਲਾ ਤਾਂ ਜੇਪੀ ਨੱਡਾ ਜੀ ਜਦ ਤੱਕ ਪ੍ਰਧਾਨ ਰਹਿੰਦੇ ਆ ਉਹ, ਜਾਂ ਜਿਹੜਾ ਨਵਾਂ ਪ੍ਰਧਾਨ ਬਣੂਗਾ ਉਹ ਬੈਠੂਗਾ, ਤੇ ਫੈਸਲਾ ਤਾਂ ਦੋ ਬੰਦਿਆਂ ਨੇ ਲੈਣਾ, ਅਮਿਤ ਸ਼ਾਹ ਤੇ ਮੋਦੀ ਨੇ।
ਹੂੰ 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 ਹੂੰ
ਤੇ ਜਿੱਦਣ ਉਹਨਾਂ ਨੇ ਫੈਸਲਾ ਲੈ ਲਿਆ ਉਦੋਂ ਗੱਠਜੋੜ ਹੋ ਜਾਊਗਾ।
ਹੂੰ
ਔਰ ਇਹ ਗੱਠਜੋੜ ਮੰਨਿਆ ਜਾ ਰਿਹਾ ਕਿ ਅਪ੍ਰੈਲ ਦੇ ਵਿੱਚ, ਲਗਭਗ ਮਾਰਚ ਅਪ੍ਰੈਲ ਦੇ ਵਿੱਚ ਤੈਅ ਹੈ।
ਹੂੰ
ਬਸ ਉਹ ਤੋਂ ਪਹਿਲਾਂ ਟੈਸਟਿੰਗ ਹੈ ਨਵੀਆਂ ਤਰੀਕੇ ਦੀਆਂ ਜਿਹੜੀਆਂ ਕਰਕੇ ਦੇਖੀਏ। ਪੁਨਰ ਸਰਜੀਤ ਵਾਲੇ ਤਾਂ ਅਜੇ ਤੱਕ ਰਾਜਨੀਤਿਕ ਲੜਾਈ ਲੜਦੇ ਨਜ਼ਰ ਨਹੀਂ ਆ ਰਹੇ।
ਨਜ਼ਰ ਨਹੀਂ ਹੈ, ਸਹੀ ਹੈ।
ਬੇਸ਼ੱਕ ਉਹ ਕਹਿੰਦੇ ਅਸੀਂ ਅੰਮ੍ਰਿਤਸਰ 'ਚ ਆਪਣਾ ਨਵਾਂ ਦਫ਼ਤਰ ਖੋਲ੍ਹ ਲਿਆ ਜੀ, ਸਾਰਾ ਕੁਝ ਕਰ ਲਿਆ, ਪਰ ਉਹ ਪੰਜਾਬ ਦੇ ਮੁੱਦਿਆਂ ਤੇ ਅਜੇ ਤੱਕ ਕਿਤੇ, ਤਦ ਤੱਕ ਉਹਨਾਂ ਦੇ ਪੈਰ ਲੱਗਣੇ ਵੀ ਨਹੀਂ ਕਿ ਜਦ ਤੱਕ ਉਹ ਮੁੱਦਿਆਂ ਤੇ ਨਹੀਂ ਆਉਂਦੇ, ਤਦ ਤੱਕ ਪਤਾ ਨਹੀਂ ਲੱਗਣਾ ਕਿ ਉਹਨਾਂ ਤਿਲਾਂ 'ਚ ਕਿੰਨਾ ਕੁ ਤੇਲ ਹੈ।
ਹੂੰ ਹੂੰ
ਸੋ ਇਸ ਲਈ ਉਧਰੋਂ ਮੋਹ ਭੰਗ ਹੋਣ ਤੋਂ ਬਾਅਦ ਕੀ ਅਸ਼ਵਨੀ ਸ਼ਰਮਾ ਹੋਰਾਂ ਤੋਂ ਬੁਲਾ ਕੇ ਐ ਤੇ ਇੱਧਰ ਮਤਲਬ ਕਿ ਬਿੱਟੂ ਤੋਂ ਬੁਲਾ ਕੇ ਕੋਈ ਨਵਾਂ ਟੈਸਟ ਕਰਕੇ ਦੇਖਿਆ ਜਾ ਰਿਹਾ, ਤੇ ਇਸ ਲਈ ਇਹ ਪ੍ਰਕਿਰਿਆ ਚੱਲ ਪਈ।
ਹੂੰ ਹੂੰ
ਪਰ ਇਹ ਗੱਲ ਸਪਸ਼ਟ ਹੈ ਜੀ, ਕਿਸੇ ਨੂੰ ਨਹੀਂ ਪੁੱਛਣਾ, ਜਿੱਦਾਂ ਹੋਣਾ ਉਧਰੋਂ ਦਿੱਲੀ ਉਹ ਐਲਾਨ ਹੋਣਾ ਤੇ ਇਹਨਾਂ ਨੇ ਪੋਸਟਾਂ ਪਾ ਕੇ ਸਵਾਗਤ ਕਰਨਾ, ਬਸ ਇੰਨਾ ਕੰਮ ਹੋਣਾ ਤੇ ਲਗਭਗ ਤੈਅ ਹੈ, ਮਾਹੌਲ ਬਣਦਾ ਜਾ ਰਿਹਾ।
ਹੂੰ ਹੂੰ ਹਾਂਜੀ ਬਿਲਕੁਲ। ਤੇ ਦੂਜੀ ਗੱਲ ਇਹ ਹੈ ਵੀ ਉਦੋਂ ਤੱਕ, ਕਿਉਂਕਿ ਹਲੇ ਦੋ ਤਿੰਨ ਮਹੀਨੇ ਦਾ ਵਕਫਾ ਹੈ, ਉਦੋਂ ਤੱਕ BJP ਕੋਸ਼ਿਸ਼ ਇਹ ਕਰੇਗੀ ਸ਼ਰਮਾ ਜੀ ਪੰਜਾਬ ਦੇ ਵਿੱਚ ਕਿ ਇੱਕ ਜਿਹੜੀ ਬਾਰਗੇਨਿੰਗ ਦੇ ਟੇਬਲ ਦੇ ਉੱਤੇ ਉਹ ਆਪਣੀ ਜਿਹੜੀ ਧਿਰ ਆ ਉਹਨੂੰ ਮਜ਼ਬੂਤੀ ਦੇ ਨਾਲ ਰੱਖ ਸਕੇ, ਆਪਣੀ ਗੱਲ ਨੂੰ ਮਜ਼ਬੂਤੀ ਦੇ ਨਾਲ। ਉਹ ਚਾਹੇ ਕਿਸੇ ਵੀ ਤਰੀਕੇ ਦੀ ਟੈਸਟਿੰਗ ਹੋਵੇ, ਚਾਹੇ ਇਹ ਟੈਸਟਿੰਗ ਹੋਵੇ ਕਿ ਗਰਾਊਂਡ ਤੇ Sukhbir Badal ਕਿੰਨਾ ਕੁ ਪ੍ਰਵਾਨ ਹੈ, ਪੰਜਾਬ ਦੇ ਇੱਕ ਮੁੱਦੇ ਦੀ ਗੱਲ ਛੇੜ ਦੇਣਗੇ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਕਰ ਦੇਣਗੇ ਜਿਹਦੇ 'ਚ ਲੋਕ Akali Dal ਨੂੰ ਫਿਰ ਕਟਹਿਰੇ ਦੇ ਵਿੱਚ ਖੜਾ ਕਰਨਗੇ ਕਿ ਚਲੋ ਭਾਈ ਕਰੋ ਸੰਘਰਸ਼। ਸੋ ਕਈ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ, ਰੌਚਕ ਹੋਣਗੀਆਂ। ਅਗਲੀ ਗੱਲ ਕਰੀਏ ਸ਼ਰਮਾ ਜੀ ਪੰਜਾਬ Congress ਦੀ ਪ੍ਰਧਾਨਗੀ ਦੇ ਲਈ ਜਿਹੜੀ ਤਲਵਾਰਾਂ ਤਣੀਆਂ ਨੇ ਸਿਆਸੀ, ਇਹਨਾਂ ਦੇ ਬਾਰੇ, ਕਿਉਂਕਿ Congress ਦੇ ਵਿੱਚ ਖਿੱਚੋਤਾਣ ਤਾਂ ਆਪਾਂ ਲਗਾਤਾਰ ਦੇਖਦੇ ਹਾਂ, ਲੁਧਿਆਣੇ ਦੀ ਚੋਣ ਤੋਂ ਤਾਂ ਹੋਰ ਜ਼ਿਆਦਾ ਹੋ ਗਈ ਹੈ।
ਬਿਲਕੁਲ ਪ੍ਰਵੀਨ ਜੀ, ਜਦੋਂ ਲੁਧਿਆਣਾ ਜਿਮਨੀ ਚੋਣ ਸੀ ਤਦ ਰਾਜਾ ਵੜਿੰਗ ਦਾ ਧੜਾ ਧੜਾ ਜਿਹੜਾ ਸੀਗਾ ਉਹ ਬੈਕਫੁੱਟ ਤੇ ਸੀ।
ਹੂੰ
ਚੰਨੀ, ਰਾਣਾ ਗੁਰਜੀਤ, Pargat Singh ਹੋਰੀ ਇਹ ਹਾਵੀ ਸੀ ਕਾਫੀ, ਤੇ ਇਹਨਾਂ ਨੇ ਚੋਣ ਲੜੀ ਤੇ ਪਰ ਭਾਰਤ ਭੂਸ਼ਣ ਆਸ਼ੂ ਹਾਰ ਗਿਆ।
ਜੀ ਜੀ। ਹੂੰ ਹੂੰ
ਤੇ ਉਹ ਤੋਂ ਬਾਅਦ ਰਾਜਾ ਵੜਿੰਗ ਦਾ ਮਤਲਬ ਕਿ ਦਿੱਲੀ ਤੱਕ ਪਹੁੰਚ ਕਰ ਕੁਰ ਕੇ ਇਹਨਾਂ ਦੇ ਅਸਤੀਫਿਆਂ ਨੂੰ ਪ੍ਰਵਾਨ ਕਰਾ ਗਿਆ, ਸਾਰਾ ਕੁਝ ਕਰਾ ਗਿਆ।
ਹੂੰ
ਤੇ ਚਲੋ, ਤੇ ਉਹ ਤੋਂ ਬਾਅਦ ਤਰਨ ਤਾਰਨ ਦੀ ਜਿਮਨੀ ਚੋਣ ਆ ਗਈ। ਤਰਨ ਤਾਰਨ ਦੀ ਜਿਮਨੀ ਚੋਣ ਰਾਜਾ ਵੜਿੰਗ ਨੇ ਲੜੀ ਫਿਰ,
ਹੂੰ ਜੀ।
ਤੇ ਉੱਥੇ ਸਥਿਤੀ ਇਹ ਬਣ ਗਈ ਕਿ ਪਾਰਟੀ ਚੌਥੇ ਨੰਬਰ ਤੇ ਤਾਂ ਆਈ ਉਹ ਆਈ, ਜ਼ਮਾਨਤ ਤੱਕ ਜ਼ਬਤ ਹੋ ਗਈ।
ਹੂੰ
ਤੇ ਫਿਰ ਅਗਲੇ ਕਹਿੰਦੇ ਵੀ ਜੇ ਜਿੱਥੇ ਅਸੀਂ ਮੁਕਾਬਲੇ 'ਚ ਵੀ ਰਹੇ ਤਾਂ ਵੀ ਅਸੀਂ ਅਸਤੀਫੇ ਦਿੱਤੇ, ਫਿਰ ਹੁਣ ਰਾਜਾ ਵੜਿੰਗ ਦਾ ਅਸਤੀਫਾ ਕਿੱਥੇ ਆ?
ਹੂੰ ਹੂੰ
ਚਲੋ ਇੱਧਰ ਬਿਹਾਰ ਦੀਆਂ ਚੋਣਾਂ 'ਚ ਇੰਡੀਆ ਗੱਠਜੋੜ ਦੇ ਪੈਰ ਨਹੀਂ ਲੱਗੇ, ਤੇ ਜੇ ਪੈਰ ਲੱਗੇ ਹੁੰਦੇ ਸ਼ਾਇਦ ਤੁਰੰਤ ਕਾਰਵਾਈ ਹੋ ਜਾਂਦੀ, ਰਾਜਾ ਵੜਿੰਗ ਦੀ ਕੁਰਸੀ ਜਦੇ ਚੱਲ ਜਾਂਦੀ।
ਜੀ। ਹੂੰ ਹੂੰ
ਸੋ ਇਹ ਥੋੜਾ ਜਿਹਾ ਉਧਰੋਂ ਦੁੱਖ ਚੋਂ ਨਿਕਲਣ ਲਈ ਸਮਾਂ ਲੱਗਦਾ ਤੇ ਆ ਹੁਣ ਸੈਸ਼ਨ ਆ ਗਿਆ ਤੇ ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਮੰਨਿਆ ਜਾ ਰਿਹਾ ਕਿ ਚੜ੍ਹਦੇ ਸਾਲ ਦੇ ਪਹਿਲੇ ਮਹੀਨੇ ਹੀ ਕਾਰਵਾਈ ਪੈ ਜਾਣੀ ਹੈ।
ਹੂੰ
ਜਨਵਰੀ ਮਹੀਨੇ ਦੇ ਵਿੱਚ ਮੰਨਿਆ ਜਾ ਰਿਹਾ ਕਿ ਪੰਜਾਬ Congress ਨੂੰ ਨਵਾਂ ਪ੍ਰਧਾਨ ਮਿਲ ਜਾਣਾ। ਫਿਰ ਉਹ ਕੌਣ?
ਜੀ।
ਚਰਨਜੀਤ ਸਿੰਘ ਚੰਨੀ ਆਪਣੇ ਘਰੇ ਖੁਸ਼ੀ ਦੇ ਹਵਾਲੇ ਨਾਲ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਪਾਉਂਦੇ ਨੇ ਤੇ ਸਾਰੇ ਲੀਡਰਾਂ ਨੂੰ ਆਪਣੇ ਘਰੇ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਬੈਠਿਆਂ ਦਿਖਾਉਂਦੇ ਨੇ, ਕਿਆ ਚੱਕੋ ਜੀ, ਮੇਰੇ ਖੂੰਡੇ ਤੇ ਇਕੱਠੇ ਹੋ ਸਕਦੇ ਨੇ, ਮੇਰੇ ਥੜੇ ਤੇ ਸਾਰੇ ਇਕੱਠੇ ਬਹਿ ਸਕਦੇ ਨੇ, ਮੈਨੂੰ ਇਕੱਠਿਆਂ ਕਰਨ ਦੀ ਕਵਾਇਦ ਆਉਂਦੀ ਆ, ਮੇਰੇ ਤੇ ਗੁਣੂਆ ਪਾਓ ਪ੍ਰਧਾਨਗੀ ਦਾ।
ਹੂੰ
ਸੋ ਵੱਡਾ ਨਾਮ ਉੱਭਰ ਕੇ Charanjit Channi ਦਾ ਆ ਰਿਹਾ।
ਹੂੰ
ਇਸੇ ਕਤਾਰ 'ਚ Pargat Singh ਵੀ ਨਜ਼ਰ ਆਉਣ ਲੱਗੇ ਨੇ।
ਜੀ।
Pargat Singh ਕਹਿੰਦੇ ਕਿ ਜੀ ਨਿਰਪੱਖ ਨੇ ਜੀ, ਮਤਲਬ ਧੜਿਆਂ ਤੋਂ ਉੱਪਰ, ਜਦੋਂ ਕਿ ਲੁਧਿਆਣਾ ਚੋਣ 'ਚੋਂ ਵੀ ਧੜੇ 'ਚ ਬੈਠੇ ਦਿਖੇ ਸੀ, ਹੈਨਾ, ਪਰ ਉਹਦੇ ਬਾਵਜੂਦ ਵੀ ਮਤਲਬ ਰਾਹੁਲ ਗਾਂਧੀ ਦੀ ਗੁੱਡ ਬੁੱਕ 'ਚ ਮੰਨੇ ਜਾਂਦੇ ਨੇ।
ਹੂੰ ਹੂੰ
ਤੇ ਇਸ ਲਈ ਚੰਨੀ ਤੋਂ ਬਾਅਦ ਜੇ ਦੂਜਾ ਨਾਮ ਕੋਈ ਕਾਫੀ ਚਰਚਾ 'ਚ ਹੈ ਤਾਂ ਉਹ Pargat Singh ਦਾ।
ਹੂੰ
ਪਰ ਜਿੱਦਣ ਪ੍ਰਧਾਨਗੀ ਮਿਲਣੀ ਆ ਪਤਾ ਉਦਣ ਲੱਗਣਾ ਹੈ।
ਉਦਣ ਲੱਗਣਾ, ਸਹੀ ਗੱਲ।
ਪ੍ਰਤਾਪ ਬਾਜਵੇ ਨੂੰ ਤੁਸੀਂ ਹਲਕੇ 'ਚ ਨਹੀਂ ਲੈ ਸਕਦੇ।
ਹੂੰ।
ਸੁਖਜਿੰਦਰ ਰੰਧਾਵਾ ਜਿਹੜਾ ਮੁੱਖ ਮੰਤਰੀ ਬਣਦਿਆਂ ਬਣਦਿਆਂ ਰਹਿ ਗਿਆ, ਉਸ ਨੂੰ ਤੁਸੀਂ ਹਲਕੇ 'ਚ ਨਹੀਂ ਲੈ ਸਕਦੇ।
ਹੂੰ।
ਹਾਂ, ਲਾਈਨ 'ਚ ਖੜਨ ਨੂੰ ਤਾਂ ਅਜੇ ਰਾਜਾ ਵੜਿੰਗ ਕਿਹੜਾ ਲਾਈਨ 'ਚੋਂ ਹਟ ਗਿਆ, Sukhpal Khehra ਕਿਹੜਾ ਅਜੇ ਖੜਾ ਨਹੀਂ ਹੈ ਨਾ, ਰਾਣਾ ਗੁਰਜੀਤ ਕਿਹੜਾ ਖੜਾ ਨਹੀਂ, ਜਾਂ ਹੋਰ ਚਾਹੇ ਵਿਜੇਂਦਰ ਸਿੰਗਲਾ ਉਹ ਕਿਹੜਾ ਆਪਣੇ ਆਪ ਨੂੰ ਮੰਨ ਨਹੀਂ ਰਿਹਾ ਕਿ ਵੀ ਹਾਂ ਜੇ ਜਾਖੜ ਵਾਲਾ ਦਾਗ ਧੋਣਾ ਤਾਂ ਮੇਰੇ ਕੰਨੀ ਦੇਖ ਲਓ, ਉਹ ਵੀ ਤਾਂ ਸਾਰੀ ਕੋਸ਼ਿਸ਼ਾਂ 'ਚ ਨੇ।
ਹੂੰ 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 ਖੜਾ ਨਹੀਂ, ਸਹੀ ਹੈ। ਹੂੰ।
ਤੋ ਇਹ ਸਾਰੀਆਂ ਕੋਸ਼ਿਸ਼ਾਂ ਦੇ ਵਿੱਚ ਕਿਹਦੀ ਵਾਰੀ ਆਉਂਦੀ ਹੈ ਦੇਖਣਾ। ਫਿਰ ਪੰਜਾਬ ਦੇ ਵਿੱਚ ਇਹ Congress ਦਾ ਜਿਹੜਾ ਪੁਰਾਣਾ ਤਰੀਕਾ ਕਿ ਜੱਟ ਸਿੱਖ ਚਿਹਰਾ ਵੀ ਸੈੱਟ ਰੱਖਣਾ ਹੈ, ਐਸਸੀ ਬੀਸੀ ਭਾਈਚਾਰੇ ਨੂੰ ਵੀ ਧਿਆਨ 'ਚ ਰੱਖਣਾ ਹੈ, ਹਿੰਦੂ ਭਾਈਚਾਰੇ ਨੂੰ ਵੀ ਸੈਟਲ ਕਰਨਾ ਹੈ, ਸੋ ਸਾਰੀਆਂ ਉਹ ਗੋਟੀਆਂ ਫਿੱਟ ਕਰਨ ਦੇ ਚੱਕਰ ਦੇ ਵਿੱਚ ਇਹ ਕੀ ਫੈਸਲਾ ਲੈਂਦੇ ਆ ਇਹ ਵੀ ਅਜੇ ਦੇਖਣਾ ਬਾਕੀ ਹੈ।
ਹੂੰ ਹੂੰ ਹੂੰ।
ਸੋ ਇਸ ਲਈ ਇਹਨੂੰ ਰੱਸਾਕੱਸੀ ਕਹਿਣਾ ਹੈ, ਇਹਨੂੰ ਸਿਆਸੀ ਤਲਵਾਰਾਂ ਤਣੀਆਂ ਕਹਿਣਾ ਹੈ, ਇਹਨੂੰ ਖਿੱਚੋਤਾਣ ਕਹਿਣਾ ਹੈ, ਜੋ ਵੀ ਕਹਿਣਾ, ਪਰ ਜਿਹਦੀ ਜਿੰਨੀ ਜਿੰਨੀ ਦਿੱਲੀ ਪਹੁੰਚ ਅਪਰੋਚ ਹੈ ਕਿਸੇ ਵੀ ਲੀਡਰ ਤੱਕ, ਉੱਥੇ ਤੱਕ ਪਹੁੰਚ ਅਪਰੋਚ ਹੋਣ ਲੱਗ ਪਈ ਹੈ ਔਰ ਕੋਸ਼ਿਸ਼ਾਂ ਜਾਰੀ ਨੇ।
ਹੂੰ ਸਹੀ ਹੈ। ਹੂੰ।
ਪਰ ਇਹਨਾਂ ਸਾਰਿਆਂ ਦੇ ਦਰਮਿਆਨ ਵੀ ਦੋ ਨਾਮ ਵੱਧ ਉੱਭਰ ਰਹੇ ਨੇ, ਉਹ ਪੰਜਾਬ 'ਚ ਉੱਭਰ ਰਹੇ ਨੇ, ਦਿੱਲੀ ਉੱਭਰੇ ਕਿ ਨਹੀਂ ਉੱਭਰੇ ਸਾਨੂੰ ਨਹੀਂ ਪਤਾ।
ਹੂੰ ਹੂੰ ਹੂੰ
ਪੰਜਾਬ ਦੀ ਪੰਜਾਬ 'ਚ ਚੰਨੀ ਤੇ ਪ੍ਰਗਟ ਦਾ ਨਾਮ ਕਾਫੀ ਉੱਭਰ ਰਿਹਾ, ਪਰ ਉਹ ਦਿੱਲੀ ਤੱਕ ਉੱਭਰ ਕੇ ਜਾਊਗਾ ਕਿ ਨਹੀਂ ਜਾਊਗਾ ਉਹ ਕਿਹਦਾ ਫੈਸਲਾ ਲੈਣਗੇ ਇਹ ਆਉਂਦਾ ਸਮਾਂ ਦੱਸੂਗਾ।
ਹੂੰ ਹੂੰ
ਮੈਨੂੰ ਲੱਗਦਾ ਦਸੰਬਰ ਮਹੀਨਾ ਪੰਜਾਬ ਦੀ Congress ਦੀ ਲੀਡਰਸ਼ਿਪ ਲਈ ਕਾਫੀ ਅਹਿਮ ਰਹਿਣ ਵਾਲਾ, ਇਹਨਾਂ ਦੀਆਂ ਗਤੀਵਿਧੀਆਂ ਕਾਫੀ ਨੋਟ ਕੀਤੀਆਂ ਜਾ ਰਹੀਆਂ ਨੇ।
ਜੀ ਸਹੀ
ਸੋ ਇਸ ਲਈ ਜਨਵਰੀ 'ਚ ਪੰਜਾਬ ਨੂੰ ਨਵਾਂ ਪ੍ਰਧਾਨ ਮਿਲ ਜਾਣਾ, ਔਰ ਪ੍ਰਧਾਨ ਬਣਨ ਲਈ ਜਦੋਜਹਿਦ ਜ਼ਿਆਦਾ ਇਹ ਵੀ ਹੈ ਕਿ Congress ਦਾ ਤਰੀਕਾ ਰਿਹਾ ਕਿ ਜਿਹੜਾ ਪ੍ਰਧਾਨ ਉਹੀ ਲਗਭਗ ਮੁੱਖ ਮੰਤਰੀ ਦਾ ਉਮੀਦਵਾਰ, ਸੋ ਇਹ ਇਸ ਲਈ ਜ਼ਿਆਦਾ ਹੈ ਜੀ।
ਬਣਦਾ। ਹੂੰ ਸਹੀ ਜੀ। ਅਗਲੀ ਗੱਲ ਕਰੀਏ ਚੋਣਾਂ ਨੂੰ ਲੈ ਕੇ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਨੇ, ਇਹਨਾਂ ਤੋਂ ਕਹਿੰਦੇ ਪੰਜਾਬ ਦਾ ਮੋਹ ਭੰਗ ਹੋ ਗਿਆ, ਸੱਤਾਧਾਰੀਏ ਟਿਕਟਾਂ ਵੰਡਦੇ ਫਿਰਦੇ ਨੇ ਤੇ ਕਈ ਥਾਵਾਂ ਤੋਂ ਲੋਕ ਇਨਕਾਰ ਕਰ ਚੁੱਕੇ ਨੇ ਕਹਿੰਦੇ।
ਪ੍ਰਵੀਨ ਜੀ, ਪੰਜਾਬ ਦੇ ਵਿੱਚ ਚੋਣਾਂ ਪੂਰੇ ਦਮਖਮ ਨਾਲ ਲੜੀਆਂ ਜਾਂਦੀਆਂ, ਖਾਸ ਕਰ ਪੇਂਡੂ ਖੇਤਰ 'ਚ ਚੋਣਾਂ ਦਾ ਮਾਹੌਲ ਬਹੁਤ ਉੱਭਰਵਾਂ ਹੁੰਦਾ, ਭਖਵਾਂ ਹੁੰਦਾ, ਤੇ ਇਹਨਾਂ ਦੇ ਵਿੱਚੋਂ ਐਮਪੀ ਚੋਣਾਂ ਥੋੜੀਆਂ ਮੱਠੀਆਂ ਜਾਂਦੀਆਂ, ਤੇ ਨਹੀਂ ਤਾਂ ਪੰਚਾਇਤੀ ਤੇ ਵਿਧਾਨ ਸਭਾ ਚੋਣਾਂ ਦਾ ਸਾਡੇ ਪੁੱਛੋ ਨਾ, ਮਤਲਬ ਕਿ ਜਿਵੇਂ ਆਪਾਂ ਲੜਦੇ ਹਾਂ ਖਾਸ ਕਰ ਆਪਣੇ ਪਿੰਡਾਂ ਦੇ ਵਿੱਚ ਜਿਸ ਤੰਦੀ ਨਾਲ ਲੜੀਆਂ ਜਾਂਦੀਆਂ।
ਜੀ। ਹੂੰ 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 ਹੂੰ
ਇਹਨਾਂ ਦੋਵਾਂ ਚੋਣਾਂ ਦੇ ਸਰਪੰਚੀ, ਪੰਚੀ ਔਰ ਐਮਐਲਏ ਦੀਆਂ ਚੋਣਾਂ ਦੇ ਦਰਮਿਆਨ ਇੱਕ ਚੋਣ ਆਉਂਦੀ ਹੈ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ,
ਹੂੰ ਹੂੰ ਹੂੰ
ਜਿਸ ਨੂੰ ਇਹ ਵੀ ਮੰਨਿਆ ਜਾਂਦਾ ਰਿਹਾ ਕਿ ਜਿਹੜਾ ਬੰਦਾ ਸਰਪੰਚ ਪੰਚ ਵਾਲੀ ਰਾਜਨੀਤੀ ਤੋਂ ਉੱਪਰ ਉੱਠ ਜਾਂਦਾ ਹੈ ਪਰ ਅਜੇ ਐਮਐਲਏ ਵਾਲੀ ਕਤਾਰ 'ਚ ਨਹੀਂ ਹੁੰਦਾ, ਫਿਰ ਉਹ ਇੱਥੇ ਆ ਕੇ ਐਡਜਸਟ ਹੁੰਦਾ ਕਿ ਚਲੋ ਉਹਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਉੰਬਰ ਬਣਾ ਲਓ, ਇਹਦੀ ਚੋਣ ਲੜਾ।
ਹੂੰ ਸਹੀ ਹੈ ਬਿਲਕੁਲ। ਹੂੰ
ਪਰ ਇਸ ਵਾਰ ਪਿੰਡਾਂ ਦੇ ਵਿੱਚ ਉਹ ਰੋਹ ਨਹੀਂ ਹੈ, ਉਹ ਮਾਹੌਲ ਨਹੀਂ ਹੈ, ਉਹ ਚਾਅ ਨਹੀਂ ਹੈ, ਉਹ ਲੜਨ ਦਾ ਜਜ਼ਬਾ ਨਹੀਂ ਹੈ।
ਜੀ। ਹੂੰ
ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ, ਅੱਜ ਸਾਢੇ ਤਿੰਨ ਤਰੀਕ ਚੜ੍ਹ ਗਈ ਆ, ਮਤਲਬ ਅਗਲੇ ਦਸ ਕੁ ਦਿਨ ਨੇ ਸਿਰਫ।
ਜੀ। ਹੂੰ
ਤੇ ਇਹ ਦਸ ਦਿਨਾਂ ਦੇ ਬਾਵਜੂਦ ਵੀ ਜੇ ਦਸ ਦਿਨ ਰਹਿੰਦੇ ਹੋਣ ਤੇ ਪੰਜਾਬ ਦੇ ਪਿੰਡਾਂ ਦੇ ਸੱਥਾਂ ਦੇ ਵਿੱਚ ਬਲਾਕ ਸੰਮਤੀ ਜਿਲ੍ਹਾ ਪਰਿਸ਼ਦ ਚੋਣਾਂ ਦੀ ਚਰਚਾ ਹੀ ਨਾ ਹੋਵੇ,
ਹੂੰ
ਕੋਈ ਦੀ ਗੱਲੇ ਨਾ ਤੁਰੇ, ਕੋਈ ਮਾਹੌਲ ਨਾ ਬਣੇ। ਚੋਣ ਕਮਿਸ਼ਨ ਆਪਣੀ ਤਿਆਰੀਆਂ ਕਰਦਾ ਫਿਰਦਾ ਹੈ ਨਾ, ਨਾਮਜ਼ਦਗੀਆਂ ਦੀ ਪ੍ਰਕਿਰਿਆ 'ਚ ਤਿੰਨ ਦਿਨ ਹੋ ਗਏ ਹੈ ਨਾ, ਉਹ 'ਚ ਖਿੱਚੋਤਾਣ ਚੱਲਣ ਲੱਗ ਪਈ, ਜਿਹੜਾ ਕੋਈ ਕਾਗਜ਼ ਕੂਗਜ਼ ਭਰ ਜਾਂਦਾ ਅਫਸਰ ਵਿਰੋਧੀ ਧਿਰ ਦੇ ਜਾਂ ਉਮੀਦਵਾਰ ਨੇ, ਦੂਈਆਂ ਧਿਰਾਂ ਦੇ ਉਮੀਦਵਾਰ ਨੇ, ਤਾਂ ਅਫਸਰ ਲੱਭਦੇ ਨਹੀਂ ਸੀਟਾਂ ਤੇ, ਗਾਇਬ ਹੋਣ ਲੱਗ ਪਏ।
ਸਹੀ ਹੈ। ਹੂੰ ਹੂੰ ਹੂੰ
ਚੋਣ ਕਮਿਸ਼ਨ ਕੋਲ ਸ਼ਿਕਾਇਤਾਂ ਜਾਣ ਲੱਗ ਪਈਆਂ, ਅਫਸਰਾਂ ਤੇ ਕਾਰਵਾਈ ਹੋਣ ਵੀ ਲੱਗ ਪਈ। ਪਰ
ਹੂੰ
ਅਸਲ ਸਥਿਤੀ ਇਹ ਆ ਕਿ ਵਿਰੋਧੀ ਧਿਰ ਤਾਂ ਵਿਰੋਧੀ ਧਿਰ, ਅਕਾਲੀ ਕਾਂਗਰਸੀ ਤਾਂ ਅਕਾਲੀ ਕਾਂਗਰਸੀ, BJP ਤਾਂ BJP, ਇੱਥੋਂ ਤੱਕ ਕਿ ਸੱਤਾਧਾਰੀ ਧਿਰ ਨੂੰ ਵੀ ਉਮੀਦਵਾਰ ਨਹੀਂ ਮਿਲਦਾ।
ਹੂੰ ਹੂੰ ਸਹੀ ਹੈ।
ਹੁਣ ਇਹਦੇ ਕਾਰਨ ਕੀ ਨੇ?
ਹੂੰ ਹੂੰ
ਕੀ ਪੰਜਾਬ ਦਾ ਮੋਹ ਭੰਗ ਹੋ ਗਿਆ? ਜਿਹੜੇ ਰਾਜਨੀਤੀ ਨੂੰ ਬਹੁਤ ਹੁੱਬ ਕੇ ਲੈਂਦੇ ਨੇ, ਛੋਟੀ ਛੋਟੀ ਅਹੁਦੇਦਾਰੀਆਂ ਲਈ ਲੜਾਈਆਂ ਤੱਕ ਜਾਂਦੇ ਨੇ, ਸਿਰ ਪਾਟਣ ਤੱਕ ਜਾਂਦੇ ਨੇ, ਉਹਨਾਂ ਦਾ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਚੋਣਾਂ ਤੋਂ ਮੋਹ ਭੰਗ ਹੋ ਗਿਆ?
ਸਹੀ। ਹੂੰ ਸਹੀ ਹੈ।
ਜਾਂ ਉਹਨਾਂ ਨੂੰ ਇਸ ਕਦਰ ਸਮਝ ਆ ਗਈ ਕਿ ਸੱਤਾ ਨੇ ਆਪਣੇ ਦਮ ਤੇ ਜਿਤਾ ਤਾਂ ਲੈਣੀਆਂ ਚੋਣਾਂ,
ਹੂੰ
ਪਰ ਵਕਫਾ ਇੱਕ ਸਾਲ ਦਾ, ਇੱਕ ਸਾਲ ਤੋਂ ਬਾਅਦ ਸੱਤਾ ਹੀ ਜੇ ਬਦਲ ਗਈ ਫਿਰ ਅਸੀਂ ਚਾਰ ਸਾਲ ਕਿੱਥੋਂ ਡਾਂਗਾਂ ਖਾਣੀਆਂ, ਕਿਉਂਕਿ ਦੂਈ ਵੀ ਤਾਂ ਉਹੀ ਜਿਹੀ ਬਦਲਾਖੋਰੀ ਵਾਲੀ ਆਉਣੀ ਆ ਜਿਹੜੀ ਵੀ ਆਉਣੀ ਆ।
ਕੀ ਕਰਾਂ, ਸਹੀ ਹੈ ਬਿਲਕੁਲ। ਹੂੰ
ਸੋ ਇਸ ਇੱਕ ਤਾਂ ਇਹ ਹੈ। ਦੂਜਾ, ਦੂਜੀਆਂ ਧਿਰਾਂ ਨੂੰ ਇਹ ਲੱਗਦਾ ਕਿ ਜੇ ਹੁਣ ਪੈਸਾ ਵੀ ਲਾਇਆ, ਚੋਣ ਤਾਂ ਵੀ ਹਾਰ ਗਏ, ਆਪਣਾ ਬਣਨਾ ਕੁਛ ਨਹੀਂ, ਇਸ ਲਈ ਆਪਾਂ ਕਿਉਂ ਪੈਸਾ ਬਰਬਾਦ ਕਰਨਾ, ਤੇ ਕੀ ਸਥਿਤੀ ਤੱਕ ਆ ਗਏ।
ਹੂੰ ਹੂੰ ਹਾਂ
ਜਾਂ ਜਿਹੜਾ ਪੰਚਾਇਤੀ ਚੋਣਾਂ ਨੂੰ ਅਧਿਕਾਰ ਮਿਲਣਾ ਸੀ ਉਹ ਅਜੇ ਤੱਕ ਨਹੀਂ ਮਿਲਿਆ, ਉਨੱਤੀ ਵਿਭਾਗ ਜਿਹੜੇ ਪੰਚਾਇਤੀ ਸਿਸਟਮ ਨੂੰ ਅਲਾਟ ਹੋਣੇ ਸੀ ਉਹ ਨਹੀਂ ਹੋਏ, ਪਰ ਉਹਦੇ ਬਾਵਜੂਦ ਵੀ ਸਰਪੰਚਾਂ ਦੀ ਫੇਰ ਵੀ ਕੋਈ ਮਾੜੀ ਮੋਟੀ ਬੁੱਕਤ ਪੁੱਛ ਗਿੱਛ ਕਿਤੇ ਕੁਛ ਪੈਰ ਧਰਾ ਹੈਗਾ।
ਹੂੰ ਹੂੰ ਹੂੰ
ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਲਈ ਤਾਂ ਕਰਨ ਲਈ ਉਹ ਕੁਝ ਨਹੀਂ, ਸਿਰਫ ਸਰਕਾਰੀ ਸਮਾਗਮਾਂ ਦੇ ਵਿੱਚ ਜੇ ਸੱਤਾ ਨਾਲ ਚੁਣੇ ਨੁਮਾਇੰਦੇ ਹੋ ਤਾਂ ਪਿਛਲੀਆਂ ਕੁਰਸੀਆਂ ਤੇ ਬੈਠਣ ਲਈ, ਹਾਂ, ਜਾਂ ਸ਼ਾਲ ਤੇ ਸਰੋਪਾ ਪਾਉਣ ਲਈ, ਜਾਂ ਫਿਰ ਇੱਕ ਸਮੋਸਾ ਇੱਕ ਗੁਲਾਬ ਜਾਮਣ ਤੇ ਚਾਹ ਦਾ ਕੱਪ ਫੜਨ ਲਈ, ਬਸ ਕਿਆ ਮਿਲ ਗਿਆ ਇਹਦੇ ਲਈ ਉਹ ਹੈ।
ਸਹੀ ਹੈ। ਹੂੰ ਹੂੰ ਸਹੀ ਸਹੀ ਹੈ।
ਸੋ ਜੇ ਇਸ ਕੰਮ ਲਈ ਬਣਨਾ ਸੀ ਸ਼ਾਇਦ ਨਹੀਂ ਬਣਨਾ ਚਾਹੁੰਦੇ।
ਹੂੰ
ਸੋ ਬਿਲਕੁਲ ਜੀ ਪੰਜਾਬ ਦੇ ਵਿੱਚ ਨਾ ਲੋਕਾਂ 'ਚ ਚਾਅ ਏ ਤੇ ਨਾ ਉਮੀਦਵਾਰਾਂ 'ਚ ਚੋਣ ਲੜਨ ਦੀ ਇੱਛਾ ਹੈ। ਪਾਰਟੀਆਂ ਟਿਕਟਾਂ ਲੈ ਕੇ ਬੂਹੇ ਖੜਕਾਉਂਦੀਆਂ ਭੰਨਦੀਆਂ ਫਿਰਦੀਆਂ ਨੇ ਕਿ ਆ ਜਾਓ ਅਸੀਂ ਤੁਹਾਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਟਿਕਟ ਦਿੰਦੇ ਹਾਂ, ਕੋਈ ਲੈਣ ਨੂੰ ਤਿਆਰ ਨਹੀਂ। ਸੱਤਾਧਾਰੀ ਧਿਰ ਦੀ ਵੀ ਟਿਕਟ ਲੈਣ ਨੂੰ ਤਿਆਰ
ਹੂੰ ਜੀ। ਔਰ ਇਹਦਾ ਇੱਕ ਜਿਹੜਾ ਬੜਾ ਆਪਾਂ ਕਹੀਏ ਨਾ ਪੱਖੀ ਪਹਿਲੂ ਹੈ, ਨਕਾਰਾਤਮਕ ਪਹਿਲੂ ਹੈ, ਉਹ ਇਹ ਹੈ ਕਿ ਚੋਣਾਂ ਦੇ ਵਿੱਚ ਤਾਂ ਲੋਕਾਂ ਦੀ ਵੱਧ ਤੋਂ ਵੱਧ ਹਿੱਸੇਦਾਰੀ ਹਿੱਸੇਦਾਰੀ ਹੋਣੀ ਚਾਹੀਦੀ ਹੈ ਸ਼ਰਮਾ ਜੀ, ਉਹ ਉਹ ਚੋਣਾਂ ਤੋਂ ਭੱਜ ਰਹੇ ਨੇ। ਇਹਦਾ ਮਤਲਬ ਹੈ ਕਿ ਸਿਸਟਮ ਆਪਣੀ ਭਰੋਸੇਯੋਗਤਾ ਵੀ ਗਵਾ ਰਿਹਾ ਲਗਾਤਾਰ। ਜੇਕਰ ਪੋਲੀਟੀਕਲੀ ਤਰੀਕੇ ਦੇ ਨਾਲ ਚੋਣਾਂ ਹੋਣੀਆਂ ਕਿ ਜਿਹਦੇ ਕੋਲੇ ਵੱਧ ਗੁੰਡੇ, ਜਿਹਦੇ ਕੋਲੇ ਵੱਧ ਪੈਸਾ, ਜਿਹਦੇ ਕੋਲੇ ਵੱਧ ਸਾਰਾ ਕੁਝ, ਤੇ ਉਹ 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 ਉਹਦੀ ਝੰਡੀ ਹੋਊਗੀ, ਤੇ ਫਿਰ ਤਾਂ ਇਹ ਚੋਣਾਂ ਦਾ ਕੋਈ ਮਤਲਬ ਹੀ ਨਹੀਂ, ਫਿਰ ਤਾਂ ਨੋਮੀਨੇਟ ਹੀ ਕਰ ਲਓ, ਕਿਉਂ ਖਰਚਾ ਕਰਾਇਆ ਐਵੇਂ।
ਨਹੀਂ।
ਜਾਂਦੇ ਜਾਂਦੇ ਗੱਲ ਕਰੀਏ ਭਾਰਤੀਆਂ ਦੇ ਫੋਨ ਦੀ, ਕਹਿੰਦੇ ਹੁਣ ਸਰਕਾਰੀ ਜਸੂਸ ਹਰੇਕ ਦੇ ਫੋਨ ਦੇ ਵਿੱਚ ਹੋਊਗਾ ਜੀ।
ਇਹ ਕੋਸ਼ਿਸ਼ ਤਾਂ ਪਹਿਲਾਂ ਵਿਦੇਸ਼ੀ ਜਸੂਸ ਲਿਆ ਕੇ ਬਿਠਾਉਣ ਦੀ ਵੀ ਹੋਈ ਸੀ।
ਨਹੀਂ, ਪੈਗਾਸਸ ਦਾ ਮਾਮਲਾ ਤਾਂ ਕਿੱਡਾ ਵੱਡਾ ਬਣਿਆ ਰਿਹਾ ਜੀ, ਬਣਿਆ ਰਿਹਾ ਜੀ।
ਕਾਫੀ ਪੈਗਾਸਸ ਬਹੁਤ ਚਰਚਾ 'ਚ ਹੈ, ਪੈਗਾਸਸ ਦਾ ਮੁੱਦਾ ਬਹੁਤ ਵੱਡਾ ਬਣਿਆ ਰਿਹਾ ਸਾਡੇ ਇੱਥੇ।
ਹੂੰ ਹੂੰ
ਹੁਣ ਇਹ ਕਹਿੰਦੇ ਜੀ ਅਸੀਂ ਆਪਣਾ ਐਪ ਤਿਆਰ ਕੀਤਾ, ਇਹ ਸਾਈਬਰ ਸਿਕਿਉਰਿਟੀ ਐਪ ਹੈ ਜੀ, ਜਿਹਦਾ ਨਾਂ ਹੈ ਸੰਸਾਰ ਸਾਥੀ।
ਹੂੰ ਠੀਕ ਹੈ।
ਇਹ ਸੰਸਾਰ ਸਾਥੀ ਐਪ ਨੂੰ ਆਉਣ ਵਾਲੇ ਹਰੇਕ ਸਮਾਰਟਫੋਨ ਦੇ ਵਿੱਚ ਇੰਸਟਾਲ ਕਰਨ ਦੇ ਲਈ ਬਕਾਇਦਾ ਤੌਰ ਤੇ ਕੰਪਨੀਆਂ ਨੂੰ ਹਦਾਇਤ ਭੇਜੀ ਭਾਰਤ ਸਰਕਾਰ ਨੇ।
ਹੂੰ ਹੂੰ
ਗੁਪਚੁਪ ਤਰੀਕੇ ਨਾਲ, ਇਹ ਜਨਤਕ ਗੱਲ ਨਹੀਂ ਕੀਤੀ। ਆਪਣੇ ਭਾਰਤ ਦੇ ਵਾਸੀਆਂ ਨੂੰ ਤਾਂ ਗੱਲ ਛੱਡੋ, ਆਪਣੇ ਵੋਟਰਾਂ ਨੂੰ ਵੀ, ਮਤਲਬ ਕਿ ਜਿਹੜੀ ਵੋਟ ਦੀ ਰਾਜਨੀਤੀ ਹੈ ਜੇ ਆਪਾਂ ਉਹਦੇ ਹਵਾਲੇ ਨਾਲ ਗੱਲ ਕਰੀਏ, ਵੋਟਰਾਂ ਨੂੰ ਵੀ ਜਾਣਕਾਰੀ ਦੇਣਾ ਠੀਕ ਨਹੀਂ ਸਮਝਿਆ ਸਰਕਾਰ ਨੇ।
ਹੂੰ ਹੂੰ
ਸਿੱਧਾ ਸਮਾਰਟਫੋਨ ਕੰਪਨੀਆਂ ਨੂੰ ਦਿਸ਼ਾ ਨਿਰਦੇਸ਼ ਕਰਤੇ ਕਿ ਨੱਬੇ ਦਿਨਾਂ ਦੇ ਵਿੱਚ ਵਿੱਚ ਇਹਨੂੰ ਇੰਸਟਾਲ ਕਰੋ, ਆਉਣ ਵਾਲੇ ਹਰੇਕ ਫੋਨ ਦੇ ਵਿੱਚ ਸੰਸਾਰ ਸਾਥੀ ਐਪ ਚਾਹੀਦਾ।
ਹੂੰ
ਤੇ ਕਹਿੰਦੇ ਜੀ ਇਹਦਾ ਤਾਂ ਟਰੈਕ ਰਿਕਾਰਡ ਇੰਨਾ ਵਧੀਆ ਕਿ ਹੁਣ ਤੱਕ ਸੱਤ ਲੱਖ ਫੋਨ ਇਹਦੇ ਰਾਹੀਂ ਰਿਕਵਰ ਹੋ ਗਏ।
ਠੀਕ ਹੈ।
ਮਤਲਬ ਕਿੱਥੇ ਲਾਗੂ ਕਰ ਲਿਆ ਤੁਸੀਂ, ਕਿੱਥੇ ਚਲਾ ਲਿਆ, ਕਿੱਥੇ ਵਰਤ ਲਿਆ, ਇਹ ਇਹ ਅਜੇ ਤੱਕ ਕਿਸੇ ਨੂੰ ਨਹੀਂ ਪਤਾ।
ਹੂੰ
ਪਰ ਸੱਤ ਲੱਖ ਫੋਨ ਰਿਕਵਰ ਹੋਣ ਦਾ ਵੀ ਦਮ ਭਰਤਾ ਕਿ ਗਵਾਚੇ ਫੋਨ ਲੱਭਣ 'ਚ ਬਹੁਤ ਸਹਾਈ ਹੋਇਆ।
ਹੂੰ ਜੀ।
ਹੁਣ ਸਰਕਾਰ ਇਸ ਨੂੰ ਸਾਈਬਰ ਸਿਕਿਉਰਿਟੀ ਐਪ ਦੱਸ ਰਹੀ ਆ, ਵਿਰੋਧੀ ਧਿਰ ਇਸ ਨੂੰ ਜਸੂਸ ਦੱਸ ਰਹੀ ਆ।
ਹੂੰ ਹੂੰ ਹੂੰ
ਪ੍ਰਿਯੰਕਾ ਗਾਂਧੀ ਤੋਂ ਲੈ ਕੇ ਖੜਗੇ ਤੋਂ ਲੈ ਕੇ ਬਾਕੀ ਉਹਨਾਂ ਦੇ ਮੈਂਬਰ ਪਾਰਲੀਮੈਂਟਾਂ ਨੇ ਸੰਸਦ ਦੇ ਬਾਹਰ ਹੰਗਾਮਾ ਕੀਤਾ, ਇਸ ਦੇ ਉੱਤੇ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ।
ਹੂੰ
ਐਸ I R ਦਾ ਮੁੱਦਾ ਵੱਡਾ ਬਣਿਆ ਸੀ, ਉਹਦੇ ਉੱਤੇ ਤਾਂ ਸੰਸਦ ਚੱਲੇ ਨਹੀਂ ਪਾ ਰਹੀ ਸੀ, ਉਹਦੇ ਪਰ ਫੈਸਲਾ ਹੋ ਗਿਆ ਕਿ ਨੌ ਤਰੀਕ ਨੂੰ ਐਸ I R ਤੇ ਬਹਿਸ ਕਰਾਂਗੇ।
ਹੂੰ
ਪਰ ਹੁਣ ਨਵਾਂ ਮੁੱਦਾ ਅੱਜ ਸਾਰਾ ਦਿਨ ਇਹ ਚੱਲਣਾ ਜੀ। ਰਾਹੁਲ ਗਾਂਧੀ ਨੂੰ ਪੁੱਛਿਆ, ਕਹਿੰਦਾ ਨਾ ਮੈਂ ਤਾਂ ਅੰਦਰ ਜਵਾਬ ਦੂੰਗਾ।
ਹੂੰ ਸਹੀ,
ਇਹਦਾ ਮਤਲਬ ਅੱਜ ਸੰਸਾਰ ਸੰਚਾਰ ਸਾਥੀ ਜਿਹੜਾ ਐਪ ਹੈ, ਅੱਜ ਉਹਦੇ ਉੱਤੇ ਸੰਸਦ ਘੇਰਾਬੰਦੀ ਹੋਊਗੀ।
ਉਹਦੇ ਤੇ। ਹੂੰ ਸਹੀ ਹੈ।
ਵਿਰੋਧੀ ਧਿਰ ਕਹਿੰਦੀ ਵੀ ਕਿ ਇਹ ਜਸੂਸੀ ਦਾ ਕੰਮ ਕਰੂਗਾ, ਤੁਹਾਡੀ ਨਿੱਜਤਾ ਤੇ ਹਮਲਾ ਕਰੂਗਾ। ਇਹ ਸਰਕਾਰ ਨੇ ਹਰੇਕ ਕੁਝ ਜਾਣਨ ਦੀ ਪਹਿਲਾਂ ਵੀ ਵਕੀਲ, ਪੱਤਰਕਾਰ, ਜੱਜ ਸਾਹਿਬਾਨ, ਦੂਜੇ ਲੀਡਰ ਕਿੰਨਿਆਂ ਨੇ ਸਵਾਲ ਖੜੇ ਕੀਤੇ ਸੀ ਕਿ ਸਾਡੇ ਫੋਨ ਟੈਪ ਜੇ ਉਹ ਸਾਰਾ ਕੁਝ ਹੈ ਨਾ।
ਹੂੰ ਹੂੰ ਹੂੰ
ਤੇ ਅੱਜ ਦੀ ਤਰੀਕ ਟੈਕਨੋਲੋਜੀ ਤਾਂ ਇੰਨੀ ਹਾਈ ਟੈਕ ਹੈ, ਉਹ ਕਹਿੰਦੇ ਕਿ ਬੰਦ ਪਏ ਫੋਨ ਦੇ ਵਿੱਚ ਸਾਰਾ ਕੁਝ ਪੜ੍ਹਿਆ ਦੇਖਿਆ ਜਾ ਸਕਦਾ।
ਹੂੰ
ਪਰ ਆਪਾਂ ਮੰਨ ਲਈਏ ਕਿ ਸਰਕਾਰ ਸਹੀ ਕਹਿ ਰਹੀ ਹੈ, ਆਪਾਂ ਮੰਨ ਲਈਏ ਕਿ ਵਿਰੋਧੀ ਧਿਰ ਝੂਠ ਬੋਲ ਰਹੀ ਹੈ।
ਹੂੰ ਹੂੰ
ਇਹਨਾਂ ਦੋਵਾਂ ਧਿਰਾਂ ਦੀ ਸਿਆਸੀ ਜੰਗ ਦੇ ਵਿਚਾਲੇ ਇੱਕ ਧਿਰ ਹੈ, ਉਹ ਹੈ ਜੀ ਜਿਹੜੇ ਤਕਨੀਕ ਦੇ ਮਾਹਰ ਨੇ।
ਹੂੰ ਹੂੰ ਸਹੀ ਹੈ।
ਤਕਨੀਕੀ ਮਾਹਰਾਂ ਨੂੰ ਮੈਂ ਪੜ੍ਹ ਸੁਣ ਰਿਹਾ ਸੀ, ਉਹ ਕਹਿੰਦੇ ਕਿ ਅਜਿਹੇ ਐਪ ਇਸ ਗੱਲ ਦੀ ਸਮਰੱਥਾ ਰੱਖਦੇ ਹੁੰਦੇ ਨੇ ਕਿ ਉਹ ਤੁਹਾਡਾ ਓ ਟੀ ਪੀ ਤੱਕ ਪੜ੍ਹ ਸਕਦੇ ਨੇ।
ਹੂੰ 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 ਸਹੀ ਹੈ, ਬਿਲਕੁਲ ਜੀ, ਇਦਾਂ ਹੀ।
ਅਜਿਹੇ ਐਪ ਸਮਰੱਥਾ ਰੱਖਦੇ ਹੁੰਦੇ ਨੇ ਕਿ ਉਹ ਤੁਹਾਡਾ ਐਸ ਐਮ ਐਸ ਤੱਕ ਪੜ੍ਹ ਸਕਦੇ ਨੇ, ਉਹ ਤੁਹਾਡਾ ਵੌਇਸ ਮੈਸੇਜ ਸੁਣ ਸਕਦੇ ਨੇ, ਉਹ ਤੁਹਾਨੂੰ ਆਈ ਕਾਲ ਸੁਣ ਕੇ ਰਿਕਾਰਡ ਕਰਕੇ ਕਿਸੇ ਨੂੰ ਡਿਲੀਵਰ ਵੀ ਕਰ ਸਕਦੇ ਨੇ, ਉਹ ਤੁਹਾਡੀ ਈਮੇਲ ਪੜ੍ਹ ਚੈੱਕ ਕਰ ਸਕਦੇ ਨੇ।
ਹੂੰ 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 ਸਹੀ ਹੈ।
ਤੇ ਜੇ ਇਹ ਸਾਰਾ ਕੁਝ ਉਹ ਕਰ ਸਕਦੇ ਨੇ ਤਾਂ ਉਹ ਕਹਿੰਦੇ ਕਿ ਇਹ ਐਪ ਅਜਿਹੀ ਸਥਿਤੀ 'ਚ ਵੀ ਹੁੰਦੇ ਨੇ ਕਿ ਦੋ ਬੰਦੇ ਜੇ ਡਰਾਇੰਗ ਰੂਮ 'ਚ ਬੈਠ ਕੇ ਗੱਲਬਾਤ ਕਰ ਰਹੇ ਨੇ, ਫੋਨ ਮੇਜ਼ ਤੇ ਸਾਇਲੈਂਟ ਸਥਿਤੀ 'ਚ ਪਏ ਨੇ, ਤਾਂ ਵੀ ਉਹ ਤੁਹਾਡੀ ਸਾਰੀ ਗੱਲਬਾਤ ਸੁਣ ਸਕਦੇ।
ਸੁਣ ਸਕਦੇ ਨੇ, ਸਹੀ ਗੱਲ।
ਫਿਰ ਇਹ ਜਸੂਸ ਨਹੀਂ ਤਾਂ ਜੀ ਹੋਰ ਕੀ ਨੇ?
ਹੂੰ। ਹੋਰ ਕੀ ਹੈ, ਬਿਲਕੁਲ ਸਹੀ ਹੈ। ਹੂੰ।
ਤੇ ਸਰਕਾਰ ਇਸ ਦੇ ਉੱਤੇ ਅੜ ਗਈ ਕਿ ਜੀ ਇਹ ਇੰਸਟਾਲ ਕਰਨਾ ਪਊਗਾ ਤੇ ਇਹ ਡਿਲੀਟ ਨਹੀਂ ਹੋਊਗਾ।
ਠੀਕ ਹੈ, ਅੱਛਾ।
ਪਰ ਮੁੱਢਲੇ ਵਿਰੋਧ ਤੋਂ ਬਾਅਦ ਹੀ ਜੋਤੀਰਾਦਿੱਤਿਆ ਸਿੰਧੀਆ ਨੂੰ ਮੈਂ ਸੁਣ ਰਿਹਾ ਸੀ, ਜਿਹੜੇ ਸੰਚਾਰ ਮੰਤਰੀ ਨੇ ਸਾਡੇ, ਉਹ ਕਹਿੰਦੇ ਨਹੀਂ ਜੀ ਇਹਦੀ ਆਪਸ਼ਨ ਹੋਊਗੀ, ਡਿਲੀਟ ਵੀ ਹੁਣ ਕਰ ਲਿਆ ਜਾ ਸਕੂਗਾ। ਮਤਲਬ ਇਹਦਾ ਮਤਲਬ ਤੁਸੀਂ ਇਸ ਗੱਲ ਤੇ ਤੁਰੰਤ ਕਿਉਂ ਆ ਗਏ?
ਹੂੰ। ਤੇ ਫਿਰ ਤੁਸੀਂ ਰੱਖਣੇ ਕਿਉਂ ਆ ਜਦੋਂ ਡਿਲੀਟ ਕਰਾਉਣਾ ਬਾਅਦ ਚ ਤਾਂ? ਹੂੰ।
ਸਵਾਲ।
ਜੀ। ਹੂੰ।
ਸੋ ਇਸ ਲਈ ਇਹ ਮੁੱਦਾ ਵੱਡਾ ਬਣੂਗਾ, ਇਹ ਨਿੱਜਤਾ ਤੇ ਇੱਕ ਨਵਾਂ ਹਮਲਾ ਹੈ।
ਜੀ। ਬਿਲਕੁਲ ਸਹੀ ਹੈ, ਬਿਲਕੁਲ ਸ਼ਰਮਾ ਜੀ। ਅ, ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪ੍ਰੋਗਰਾਮ Khabar Te Nazar ਦੇ ਵਿੱਚ ਆਪਣੇ ਨਾਲ ਜੁੜੇ ਸਨ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ, ਜਿਹੜੇ ਨਾ ਸਿਰਫ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੱਤਰਕਾਰਤਾ ਦੇ ਤੌਰ ਤੇ ਟਿੱਪਣੀਆਂ ਕਰਦੇ ਨੇ, ਬਲਕਿ ਗਰਾਊਂਡ ਤੇ ਜਾ ਕੇ ਸੰਘਰਸ਼ੀ ਲੋਕਾਂ ਦੀ ਸੁਰ ਵੀ ਜਿਹੜੀ ਆ ਉਹ ਉੱਚੀ ਕਰਦੇ ਨੇ, ਬੇਬਾਕ ਸਰਕਾਰਾਂ ਨੂੰ ਘੇਰਦੇ ਨੇ ਸਵਾਲਾਂ ਦੇ ਨਾਲ। ਅ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਤੇ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ Punjabi Radio U S A ਦੇ ਨਾਲ।